ਮੈਂ ਸੋਚ ਰਿਹਾ ਵੀ ਇਹ ਤੋਂ ਘਟੀਆ ਡਿਸੀਜਨ ਕੋਈ ਨਹੀਂ ਹੋ ਸਕਦਾ ਵੀ ਤੁਸੀਂ ਇੱਕ ਪਾਸੇ ਤਾਂ ਜਿੰਮਾਂ ਨੂੰ ਬੰਦ ਕਰ ਰਹੇ ਹੋ, ਦੂਜੇ ਪਾਸੇ ਤੁਸੀਂ ਠੇਕਿਆਂ ਨੂੰ ਪ੍ਰਮੋਟ ਕਰ ਰਹੇ ਹੋ। ਮੈਨੂੰ ਇਹਨਾਂ ਦੇ ਜਿਹੜੀ ਦੋਹਰੇ ਮਾਪਦੰਡ ਆ ਨਾ ਪੰਜਾਬ ਗੌਰਮੈਂਟ ਦੇ, ਇਹ ਸਮਝ ਤੋਂ ਬਾਹਰ ਨੇ।
ਪਹਿਲੇ ਵੀ ਮੇਰੇ ਕਾਫੀ ਬ੍ਰਦਰ ਇਦਾਂ ਦੇ ਨੇ ਜਿਹੜੇ ਰੋਡ ਤੇ ਆ ਗਏ, ਦਾਰੂ ਤੱਕ ਪੀਣਾ ਸ਼ੁਰੂ ਕਰਤੀ। ਹੁਣ ਹੁਣ ਆਪਾਂ ਕੀ ਕਰੀਏ? ਆਪਾਂ ਵੀ ਪੀਣਾ ਸ਼ੁਰੂ ਕਰ ਦਿੰਨੇ ਆ।
ਰਾਹਤ ਦੇ ਨਾਮ ਤੇ ਇੰਡੀਆ ਦੇ ਵਿੱਚ ਤੁਸੀਂ ਜਾਣਦੇ ਹੋ ਵੀ ਸਰਕਾਰਾਂ ਸਿਰਫ ਇੱਕ ਬੇਵਕੂਫ ਬਣਾਉਣ ਤੋਂ ਸਿਵਾਏ ਹੋਰ ਕੁਝ ਨਹੀਂ ਕਰਦੀਆਂ, ਚਾਹੇ ਉਹ ਸੈਂਟਰ ਦੀਆਂ ਹੋਣ, ਚਾਹੇ ਉਹ ਸਟੇਟ ਦੀਆਂ ਹੋਣ।
ਹੁਣ ਹਜੇ ਕਰੋਨਾ ਦਾ ਨਾਮ ਨਿਕਲਿਆ, ਪਹਿਲੇ ਸਭ ਤੋਂ ਪਹਿਲੇ ਸਾਡੇ gym ਬੰਦ ਕਰਵਾਤੇ।
ਪੰਜ ਹਜ਼ਾਰ ਕਰੋੜ ਦਾ ਮਾਲੀਆ ਇਹਨਾਂ ਨੂੰ ਆਉਂਦਾ ਵਾ ਠੇਕਿਆਂ ਤੋਂ ਸਾਲ ਦਾ, ਵੀ ਸਿਰਫ ਤੁਸੀਂ ਉਹਨਾਂ ਲਈ ਹੋ। ਜੇ ਪੰਜ ਹਜ਼ਾਰ ਕਰੋੜ ਤੁਹਾਡੇ ਲਈ ਮੈਟਰ ਕਰਦੇ ਆ ਪੂਰੇ ਸਾਲ ਦੇ, ਤਾਂ ਤੁਸੀਂ it means ਪੰਜ ਹਜ਼ਾਰ ਕਰੋੜ ਨੂੰ ਹਿਊਮਨ ਲਾਈਫ ਤੋਂ ਜ਼ਿਆਦਾ ਤਵੱਜੋ ਦੇ ਰਹੇ ਹੋ।
ਕਿੰਨੇ ਕੇਸ ਆਏ ਹੋਣੇ, ਲੱਖਾਂ ਕੇਸ ਆਏ ਨੇ। ਤੁਸੀਂ ਮੈਨੂੰ ਇੱਕ ਕੇਸ ਇਦਾਂ ਦਾ ਦੱਸ ਦਿਓ ਜਿਹੜਾ ਕਿਹਾ ਹੋਵੇ ਕਿ gym ਚੋਂ ਬੰਦਾ ਨਿਕਲਿਆ ਕੋਈ ਕਰੋਨਾ ਦਾ।
ਓਲੰਪਿਕ ਰੁਕ ਗਈਆਂ, ਓਲੰਪਿਕ ਦੇ ਜਿੰਨੇ ਪਲੇਅਰ ਸੀਗੇ ਸਭ ਦੀ ਤਿਆਰੀ ਰੁਕ ਗਈ। ਇਸ ਵਾਰੀ ਵੀ ਓਲੰਪਿਕ ਦੇ ਉੱਪਰ ਖਤਰਾ ਮੰਡਰਾ ਰਿਹਾ ਵਾ, ਨੈਸ਼ਨਲ ਗੇਮਸ ਨਹੀਂ ਹੋ ਰਹੀਆਂ, ਬਾਡੀ ਬਿਲਡਿੰਗ ਦੇ ਇਵੈਂਟ ਨਹੀਂ ਹੋ ਰਹੇ ਪ੍ਰੋਪਰ ਪ੍ਰੋਪਰ ਤਰੀਕੇ ਨਾਲ। ਲੇਕਿਨ ਆਈ ਪੀ ਐਲ ਦੋ ਵਾਰ ਹੋ ਗਿਆ ਕਰੋਨਾ ਦੇ ਵਿੱਚ। ਕਿਉਂ ਹੋ ਗਿਆ? Money, money.
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ SMZ ਤੇ ਮੈਂ ਹਾਂ ਤੁਹਾਡੇ ਨਾਲ ਰਕੇਸ਼। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਸਰਕਾਰ ਨੇ ਜਿਹੜੀ ਗਾਈਡਲਾਈਨ ਜਾਰੀ ਕੀਤੀ ਸੀ ਬੀਅਰ ਬਾਰ ਨੂੰ ਲੈ ਕੇ ਤੇ ਜਿੰਮਾਂ ਨੂੰ ਲੈ ਕੇ ਤੇ ਮੈਰਿਜ ਪੈਲਸਾਂ ਨੂੰ, ਉਹ ਅਸੀਂ ਉਸ ਸੰਬੰਧ ਵਿੱਚ ਅੱਜ ਜਿੰਮਾਂ ਦੇ ਵਿੱਚ ਪਹੁੰਚੇ ਹਾਂ ਤੇ ਜਿੰਮਾਂ ਵਾਲਿਆਂ ਦੇ ਕੀ ਹਾਲਾਤ ਨੇ ਇਸ ਗਾਈਡਲਾਈਨ ਨੂੰ ਲੈ ਕੇ ਔਰ ਕਿਵੇਂ ਉਹ ਜਿਹੜੀਆਂ ਉਹਨਾਂ ਦੀ ਆਰਥਿਕ ਮਾਰ ਪੈ ਰਹੀ ਹੈ ਉਹ ਕਿਵੇਂ ਉਹ ਝੱਲਣਗੇ ਤੇ ਇਹਨਾਂ ਦੀ ਕੀ ਉਹਨਾਂ ਦੀ ਦੁਰਦਸ਼ਾ ਹੈ, ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਿੰਮਾਂ ਨੂੰ ਲੈ ਕੇ ਉਹ ਕਿੰਨੇ ਕੁ ਪਰੇਸ਼ਾਨ ਨੇ ਜਿਹੜੇ ਜਿੰਮਾਂ ਨੂੰ ਬੰਦ ਕੀਤੇ ਜਾ ਰਹੇ ਆ। ਸਾਡੇ ਨਾਲ ਐਨੀ ਰਾਜਪੂਤ ਜੀ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਜਿਵੇਂ ਹੁਣ ਇਸ ਟਾਈਮ ਗਾਈਡਲਾਈਨ ਆ ਰਹੀ ਹੈ ਕਿ ਜਿੰਮਾਂ ਨੂੰ ਲੈ ਕੇ ਵੀ ਮੰਨ ਲਓ ਪ੍ਰੋਪਰ ਤਰੀਕੇ ਨਾਲ ਬੰਦ ਕੀਤੇ ਜਾਣ gym, ਇਹਦੇ ਵਿੱਚ ਜਿਵੇਂ ਕੋਵਿਡ ਦੀ ਇਸ ਟਾਈਮ ਮਾਹੌਲ ਚੱਲ ਰਿਹਾ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤਾਂ ਮੈਂ ਇਹ ਕਹਿਣਾ ਕਹਿਣਾ ਚਾਹੁੰਦੀ ਹਾਂ ਕਿ ਲਾਸਟ ਟਾਈਮ ਜਿਹੜੇ ਸਾਡੇ gym ਕਲੋਜ਼ ਕਰਵਾਏ ਸੀਗੇ, ਚਲੋ ਠੀਕ ਹੈ, ਉਸ ਟਾਈਮ ਆਪਾਂ ਸਾਰਿਆਂ ਦੇ ਨਾਲ ਇਕੱਠੇ ਸੀ, ਆਪਾਂ ਵੀ ਕੁਛ ਨਹੀਂ ਕਿਹਾ। ਐਂਡ ਸਭ ਤੋਂ ਲਾਸਟ ਵਿੱਚ ਕਾਫੀ ਤੁਹਾਨੂੰ ਪਤਾ ਧਰਨੇ ਲੱਗਣ ਤੋਂ ਬਾਅਦ ਕਾਫੀ ਸਾਨੂੰ ਪ੍ਰੋਬਲਮਾਂ ਹੋਈਆਂ, gym ਖੁੱਲ੍ਹੇ। ਹੁਣ ਹਜੇ ਕਰੋਨਾ ਦਾ ਨਾਮ ਨਿਕਲਿਆ, ਪਹਿਲੇ ਸਭ ਤੋਂ ਪਹਿਲੇ ਸਾਡੇ gym ਬੰਦ ਕਰਵਾਤੇ, ਸਿਨੇਮਾ ਬੰਦ ਕਰਵਾਤਾ। ਮੈਨੂੰ ਇਹ ਨਹੀਂ ਸਮਝ ਆਉਂਦੀ ਸਾਡੇ ਤੋਂ ਪ੍ਰੋਬਲਮ ਕੀ ਆ। ਪਹਿਲੇ ਵੀ ਮੇਰੇ ਕਾਫੀ ਬ੍ਰਦਰ ਇਦਾਂ ਦੇ ਨੇ ਜਿਹੜੇ ਰੋਡ ਤੇ ਆ ਗਏ, ਦਾਰੂ ਤੱਕ ਪੀਣਾ ਸ਼ੁਰੂ ਕਰਤੀ। ਹੁਣ ਹੁਣ ਆਪਾਂ ਕੀ ਕਰੀਏ? ਆਪਾਂ ਵੀ ਪੀਣਾ ਸ਼ੁਰੂ ਕਰ ਦਿੰਨੇ ਆ।
ਗੱਲ ਕੀਤੀ ਜਾਵੇ ਇਸ ਟਾਈਮ ਜਿਹੜੀ ਸਰਕਾਰ ਦਾ ਇਹ ਕਹਿਣਾ ਹੈ ਕਿ ਜਿਹੜੇ ਮੰਨ ਲਓ ਇਸ ਟਾਈਮ ਮਾਹੌਲ ਜਿਹੜਾ ਕਾਫੀ ਵਿਗੜ ਰਿਹਾ ਹੈ ਕਰੋਨਾ ਨੂੰ ਲੈ ਕੇ, ਕੇਸਸ ਵਧੀ ਜਾ ਰਹੇ ਨੇ ਦਿਨ ਬ ਦਿਨ।
ਕੇਸ ਵੱਧ ਰਹੇ ਨੇ, ਜਿਹੜੇ ਘਰੇ ਬਹਿ ਰਹੇ ਨੇ ਨਾ ਇਕੱਠੇ ਇਕੱਠੇ ਹੋ ਕੇ, ਕੇਸ ਉੱਥੇ ਹੀ ਵੱਧੇ ਵੱਧ ਰਹੇ ਨੇ। ਹੁਣ ਜਿੱਥੇ ਮੰਤਰੀ ਹੈ ਕੋਈ ਵੀ ਸਟੇਜ 'ਤੇ ਨੇ, ਥੱਲੇ ਕਿੰਨੀ ਪਬਲਿਕ ਹੈ, ਉੱਥੇ ਨਹੀਂ ਕਰੋਨਾ ਹੋ ਰਿਹਾ। ਹੁਣ ਆਪਾਂ ਆ gym ਵਾਲੇ ਬੰਦੇ ਆ, ਜਾਂ ਕੋਈ ਵੀ ਫਿਟਨੈਸ ਵਾਲਾ ਬੰਦਾ ਵਾ, ਜਾਂ ਕੋਈ ਵੀ ਕੰਮਕਾਰ ਵਾਲਾ ਬੰਦਾ, ਉਹ ਕੰਮ ਕਰੂ, ਉਹ ਕਿੱਥੋਂ ਬਿਮਾਰ ਹੋ ਜਾਊਗਾ? ਨਾਲੇ ਜੇ ਆਪਾਂ ਕੰਮ ਨਹੀਂ ਕਰਾਂਗੇ, gym ਨਹੀਂ ਲਾਵਾਂਗੇ, ਆਪਾਂ ਰੋਟੀ ਕਿੱਥੋਂ ਖਾ ਲਾਂਗੇ? ਹੁਣ ਆਪਾਂ ਹੀ ਮੰਗਣਾ ਸ਼ੁਰੂ ਕਰ ਦਈਏ। ਜਦ ਉਹੀ ਨਾ ਮੇਰੇ ਬ੍ਰਦਰ ਨੇ ਇੱਕ ਨੇ ਗੱਲ ਕਹੀ ਸੀ ਕਿ ਸਾਨੂੰ ਵੀ ਠੇਕੇ ਦਾ ਲਾਇਸੈਂਸ ਦੇ ਦਿਓ, ਮੈਂ ਵੀ ਉਹ ਵੀ ਉਹੀ ਕੰਮ ਸ਼ੁਰੂ ਕਰ ਦਿੰਨੀ ਆ, ਆਪਾਂ ਵੀ ਦਾਰੂ ਵੇਚਣਾ ਸ਼ੁਰੂ ਕਰ ਦਿੰਨੇ ਆ। ਕੀ ਕਰਨੇ ਆਪਾਂ ਇਹ gym ਜੁਮ ਚਲਾ ਕੇ? ਸਹੀ ਗੱਲ ਹੈ।
ਬਿਲਕੁਲ ਮੈਡਮ, ਗੱਲ ਕੀਤੀ ਜਾਵੇ ਜਿਹੜੀਆਂ ਇਸ ਟਾਈਮ ਤਸਵੀਰਾਂ ਦਿਖ ਰਹੀਆਂ, ਤੁਸੀਂ ਮਸ਼ੀਨਾਂ ਵੀ ਖੋਲ੍ਹਣੀਆਂ ਸ਼ੁਰੂ ਕਰਤੀਆਂ ਆ, ਉਹਦਾ ਕੀ ਰੀਜ਼ਨ ਆ?
ਮਸ਼ੀਨਾਂ ਦੇਖੋ ਜੀ, ਲਾਸਟ ਟਾਈਮ ਵੀ ਸਾਡੀਆਂ ਮਸ਼ੀਨਾਂ ਨੂੰ ਜੰਗ ਲੱਗ ਗਿਆ ਸੀ, ਕਿਸੇ ਕੰਮ ਦੀਆਂ ਨਹੀਂ ਰਹੀਆਂ। ਹੁਣ ਨਵੀਆਂ ਮਸ਼ੀਨਾਂ ਲਿੱਤੀਆਂ ਨੇ, ਜਿੱਦਾਂ ਇੱਦਾਂ ਪੈਸੇ ਪੂਸੇ ਇਕੱਠੇ ਕਰਕੇ ਉਧਾਰ ਲੈ ਕੇ ਹੁਣ ਨਵੀਆਂ ਮਸ਼ੀਨਾਂ ਸ਼ੁਰੂ ਕੀਤੀਆਂ ਲਈਆਂ ਸੀਗੀਆਂ, ਫਿਰ ਖੋਲ੍ਹਣੀਆਂ ਪੈ ਗਈਆਂ। ਕੀ ਕਰੀਏ ਹੁਣ? ਸਾਨੂੰ ਲੱਗਦਾ ਵਾ ਕਿ ਕੰਮ ਤੇ ਚੱਲਣਾ ਹੀ ਨਹੀਂ, ਕਿਉਂਕਿ ਇਹਨਾਂ ਨੇ ਸਭ ਤੋਂ ਪਹਿਲੇ ਆ ਕੇ ਸਾਡੇ 'ਤੇ ਬਹਿਣਾ। ਜੇ ਹੁਣ ਆਪਾਂ ਗਲਤੀ ਨਾਲ, ਕੀ ਪਤਾ ਹੁਣ ਵੀ gym ਖੁੱਲਿਆ ਹੋਇਆ, ਇਹਨਾਂ ਨੂੰ ਐ ਨਾ ਲੱਗੇ ਕਿਤੇ ਆਪਾਂ ਐਕਸਰਸਾਈਜ਼ ਤੇ ਨਹੀਂ ਲਾ ਰਹੇ। ਹੁਣ ਐਵੇਂ ਕੀ ਪਤਾ ਕਿਸ ਟਾਈਮ ਇੱਥੇ ਆ ਕੇ ਇਹਨਾਂ ਨੇ ਧਰਨਾ ਲਾ ਦੇਣਾ ਕਿ ਜੀ gym ਖੁੱਲਿਆ ਹੋਇਆ, ਚੱਕੋ ਇਹਨਾਂ ਨੂੰ ਜਾਂ ਬੰਦ ਕਰੋ gym. ਤੇ
ਕਿਵੇਂ ਦੇਖਦੇ ਹੋ ਤੁਸੀਂ ਵੀ ਮਤਲਬ ਜਿਵੇਂ ਐਕਸਰਸਾਈਜ਼ ਕਰਨ ਦੇ ਨਾਲ ਮਤਲਬ ਜਿਹੜੀ ਇਸ ਟਾਈਮ 'ਤੇ ਇੱਕ ਉਹ ਵੀ ਰੁਕ ਗਈ ਆ, ਨੰਬਰ ਦੋ 'ਤੇ ਤੇ ਜਿਹੜੀ ਇੱਕ ਆਰਥਿਕ ਤੰਗੀ ਆ, ਜਿਵੇਂ ਤੁਸੀਂ gym ਤੋਂ ਇਲਾਵਾ ਹੋਰ ਵੀ ਕੋਈ ਵਰਕ ਆ ਆਪਣਾ?
ਸਾਡਾ ਪ੍ਰੋਫੈਸ਼ਨ ਹੀ ਇਹੀ ਆ, ਸਾਡਾ ਕੰਮ ਹੀ ਇਹੀ ਆ। ਹੁਣ ਆਪਾਂ ਇਹ ਤੋਂ ਵੱਖਰਾ ਲਾਈਨ 'ਚ ਜਾ ਹੀ ਨਹੀਂ ਸਕਦੇ ਕਿਤੇ ਵੀ, ਕਿਉਂਕਿ ਸਾਡਾ ਜਦੋਂ ਹੁਣ ਰੋਜ਼ਗਾਰ ਇਹ ਆ, gym ਰੋਜ਼ਗਾਰ ਆ। ਹੁਣ ਤੁਸੀਂ ਆਪ ਦੇਖ ਲਓ, ਸਾਡਾ gym ਕਲੋਜ਼ ਹੋ ਜਾਊਗਾ, ਸਾਨੂੰ ਕੌਣ ਨੌਕਰੀ ਦਊਗਾ? gym ਵਾਲੇ ਬੰਦਿਆਂ ਨੂੰ ਤਾਂ ਵੈਸੇ ਵੀ ਕਹਿੰਦੇ ਨੇ ਕਿ ਆਪਾਂ ਫਿਟਨੈਸ ਵਾਲੇ, ਆਪਾਂ ਵੈਸੇ ਵੀ ਕੋਈ ਹੋਰ ਕੰਮ ਕਰ ਨਹੀਂ ਸਕਦੇ, ਸਾਨੂੰ ਇਹੀ ਸਾਡੀ ਲਾਈਨ ਆ। ਹੁਣ ਆਪਾਂ ਨੂੰ ਤਾਂ ਰੋਟੀ ਮੁਸ਼ਕਿਲ ਹੋ ਜਾਊਗੀ। ਬਾਕੀ ਇੱਕ ਮੈਂ ਹੋਰ ਚੀਜ਼ ਕਹਿਣਾ ਚਾਹੁੰਦੀ ਹਾਂ, ਹਰ ਕੋਈ ਬੰਦਾ ਬਿਮਾਰ ਹੁੰਦਾ ਵਾ, ਬਟ ਕੋਈ ਵੀ gym ਪਰਸਨ, ਫਿਟਨੈਸ ਵਾਲਾ ਬੰਦਾ, ਐਥਲੀਟ, ਪਲੇਅਰ ਕਦੇ ਵੀ ਬਿਮਾਰ ਨਹੀਂ ਹੋਊਗਾ। ਕਿੰਨੇ ਕੇਸ ਆਏ ਹੋਣੇ, ਲੱਖਾਂ ਕੇਸ ਆਏ ਨੇ। ਤੁਸੀਂ ਮੈਨੂੰ ਇੱਕ ਕੇਸ ਇੱਦਾਂ ਦਾ ਦੱਸ ਦਿਓ ਜਿਹੜਾ ਕਿਹਾ ਹੋਵੇ ਕਿ gym 'ਚੋਂ ਬੰਦਾ ਨਿਕਲਿਆ ਕੋਈ ਕਰੋਨਾ ਵਾਲਾ, ਜਾਂ gym ਦਾ ਕੋਈ ਮਾਲਿਕ ਜਾਂ gym ਦਾ ਕੋਈ ਸਟੂਡੈਂਟ ਜਾਂ ਕੋਈ ਪਲੇਅਰ ਬੰਦਾ ਇੱਦਾਂ ਦਾ ਹੈਗਾ ਜਿਹੜਾ ਜਿਹਨੂੰ ਕਰੋਨਾ ਹੋਇਆ ਹੈਗਾ, ਕੋਈ ਇੱਦਾਂ ਦਾ ਬੰਦਾ ਨਹੀਂ। ਕਿਉਂ? ਕਿਉਂਕਿ ਆਪਾਂ ਸਰੀਰ ਸਰੀਰ ਸਾਡਾ ਕਰੋਨਾ ਹੁੰਦਾ ਕਿਉਂ ਹੈ? ਸਰੀਰ ਠੰਡਾ ਰੱਖੀ ਰੱਖੋਗੇ, ਆਪਣੇ ਆਪ ਗੰਦਗੀ ਫੈਲੂਗੀ। ਹੁਣ ਸਾਡਾ ਸਰੀਰ, ਆਪਾਂ ਐਕਸਰਸਾਈਜ਼ ਲਾਉਂਦੇ ਹਾਂ, ਸਰੀਰ ਗਰਮ ਹੁੰਦਾ, ਗਰਮ ਹੋਣ ਦੇ ਨਾਲ ਸਾਡੇ ਗੰਦੇ ਜਰਮਸ ਜਿਹੜੇ ਹੈਗੇ ਨੇ ਵਾਸ਼ ਆਊਟ ਹੋ ਜਾਂਦੇ ਨੇ, ਸਾਨੂੰ ਕਿੱਥੋਂ ਕਰੋਨਾ ਹੋ ਜਾਊਗਾ? ਹੁਣ ਜਿਹੜੇ ਘਰੇ ਬਹਿ ਰਹੇ ਨੇ, ਇਕੱਠੇ ਹੋ ਰਹੇ ਨੇ, ਇਹੀ ਚੀਜ਼ ਪ੍ਰੋਬਲਮ ਉਹਨਾਂ ਨੂੰ ਹੋਊਗੀ, ਸਾਨੂੰ ਨਹੀਂ ਪਤਾ ਕਰੋਨਾ ਹੁੰਦਾ ਕੀ ਹੈ। ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਹੁਣ ਦੇਖੋ gym ਕਲੋਜ਼ ਹੋਏ ਨੇ, ਆਪਾਂ ਮਸ਼ੀਨਾਂ ਖੋਲ੍ਹਤੀਆਂ, ਹੁਣ ਜਿਹੜੇ ਆਪਾਂ ਲੋਨ ਚੱਕ ਕੇ ਮਸ਼ੀਨਾਂ ਲਿੱਤੀਆਂ ਨੇ, ਹੁਣ ਆਪਾਂ ਇਹਨਾਂ ਨੂੰ ਵੇਚਣ 'ਤੇ ਮਜਬੂਰ ਹੋ ਗਏ ਹਾਂ। ਕੀ ਕਰਾਂਗੇ? ਇਹਨਾਂ ਨੂੰ ਵੇਚ ਕੇ ਰੋਟੀ ਖਾਵਾਂਗੇ। ਹੁਣ ਬਿਜਲੀ ਦੇ ਬਿੱਲ ਹੋ ਗਏ ਸਾਡੇ ਜਿੰਮਾਂ ਦੇ, ਜਿਹੜੇ ਰੈਂਟ 'ਤੇ gym ਨੇ, ਇਹਨਾਂ ਦੇ ਰੈਂਟ ਆਪਾਂ ਕਿੱਥੋਂ ਕੱਢਾਂਗੇ? ਕਾਫੀ ਮੇਰੇ ਵੀ ਕਾਫੀ ਇੱਦਾਂ ਦੇ ਵੀਰ ਹੈਗੇ ਨੇ ਜਿਨ੍ਹਾਂ ਦੇ gym ਹੈਗੇ ਨੇ, ਜਿਹੜੇ ਕਿ ਲੋਨ ਲੈ ਕੇ ਚਲਾ ਰਹੇ ਨੇ, ਰੈਂਟ 'ਤੇ ਜਗ੍ਹਾ ਨੇ, ਬਿਜਲੀ ਬਿੱਲ ਨੇ, ਕਿੱਥੋਂ ਕਰਾਂਗੇ ਆਪਾਂ? ਹੁਣ ਲਾਸਟ ਵਿੱਚ ਪਤਾ ਕੀ ਕਰਦੇ? ਹੁਣ ਆਪਾਂ ਇਹ ਇਹਨਾਂ ਨੂੰ ਚੱਕ ਕੇ ਵੇਚਣਾ ਸ਼ੁਰੂ ਕਰ ਦਿੰਦੇ ਹਾਂ। ਸਰਕਾਰ ਕੋਲੇ ਜਵਾਬ ਹੈਗਾ? ਨਹੀਂ ਹੈਗਾ ਜਵਾਬ।
ਕਹਿਣਗੇ ਦਾਰੂ ਵੇਚ ਲਓ, ਦਸ ਵਜੇ ਤੱਕ ਰਾਤੀ ਦਾਰੂ ਵੇਚ ਲਓ, ਸਵੇਰੇ ਛੇ ਵਜੇ ਉੱਠ ਕੇ ਦਾਰੂ ਵੇਚ ਲਓ, ਉਹਦਾ ਕੰਮ ਨਹੀਂ ਬੰਦ ਹੋਊਗਾ। ਠੀਕ ਹੈ, ਸਰਕਾਰ ਜੇ ਜਵਾਬ ਦੇਣਾ ਚਾਹੂ ਤਾਂ ਜਵਾਬ ਦੇ ਸਕਦੀ ਹੈ ਕਿ ਸਾਨੂੰ ਜਵਾਬ ਦੇ ਦਿਓ ਕਿ ਆਪਾਂ ਕੀ ਕਰੀਏ। ਹੁਣ ਦਿਹਾੜੀਆਂ ਲਾਉਣਾ ਸ਼ੁਰੂ ਕਰ ਦਿੰਦੇ ਹਾਂ। ਮੈਂ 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 ਫੀਮੇਲ ਹਾਂ, ਮੁੰਡਾ ਤਾਂ ਚਲੋ ਕੋਈ ਮੁੰਡਾ ਹੈਗੇ ਬੰਦੇ, ਮੁੰਡੇ ਵੀ ਕੀ ਕਰਨਗੇ? ਕੁਛ ਵੀ ਨਹੀਂ ਕਰ ਸਕਦੇ। ਕੀ ਕਰਾਂਗੇ? ਦਿਹਾੜੀ ਲਾਉਣਾ ਸ਼ੁਰੂ ਕਰ ਦੋਗੇ, ਆਪਾਂ ਵੀ ਜਾ ਕੇ ਠੇਕੇ ਤੇ ਜਾ ਕੇ ਨਾ ਉੱਥੇ ਲੇਬਰੀ ਕਰਨਾ ਸ਼ੁਰੂ ਕਰ ਦਿੰਦੇ ਹਾਂ। ਕੀ ਪਤਾ ਸਾਨੂੰ ਵੀ ਤਾਂ ਸੌ ਦੋ ਸੌ ਰੁਪਇਆ ਸ਼ਾਮ ਨੂੰ ਮਿਲ ਜਾਊ, ਨਾਲ ਦਾਰੂ ਮਿਲ ਜੂਗੀ ਪੀਣ ਨੂੰ। ਕਰ ਵੀ ਕੀ ਸਕਦੇ ਹਾਂ ਹੁਣ ਆਪਾਂ? gym ਸਾਰੇ ਖਾਲੀ ਹੋ ਗਏ, ਸਾਡੇ ਫੈਮਿਲੀ ਬੱਚਿਆਂ ਦੇ ਮਾਤਾ ਪਿਤਾ ਭੇਜ ਹੀ ਨਹੀਂ ਰਹੇ ਉਹਨਾਂ ਨੂੰ ਜਿੰਮਾਂ 'ਚ। ਕਿੱਥੋਂ ਆਪਾਂ ਖਰਚੇ ਕੱਢ ਲਾਂਗੇ? ਪੇਰੈਂਟਸ ਵੀ, ਪੇਰੈਂਟਸ ਨੇ ਲਾ- ਸਾਰਿਆਂ ਨੂੰ, ਸਾਰੇ ਕਾਫੀ ਇੱਦਾਂ ਦੇ ਪੇਰੈਂਟਸ ਨੇ ਜਿਨ੍ਹਾਂ ਨੇ ਮਨਾ ਕੀਤਾ ਕਿ gym 'ਚ ਨਾ ਹੁਣ ਪੈਸੇ ਲਓ। ਜ਼ਿੱਦ ਕਰਕੇ ਉਧਾਰ ਚੱਕ ਕੇ, ਲੋਨ ਚੱਕ ਕੇ ਪੈਸੇ ਲਾ ਲਏ, ਮਸ਼ੀਨਾਂ ਉਧਾਰ ਚੱਕ ਕੇ ਮਸ਼ੀਨਾਂ ਲਾ ਲਈਆਂ। ਹੁਣ ਕੀ ਕਰੀਏ? ਘਰਦਿਆਂ ਨੂੰ ਕੀ ਜਵਾਬ ਦਈਏ ਹੁਣ ਆਪਾਂ? ਉਹ ਸਾਨੂੰ ਕਹਿ ਰਹੇ ਨੇ, ਆਪਾਂ ਸਰਕਾਰ ਨੂੰ ਕੋਸ ਰਹੇ, ਸਾਡੀ ਸਰਕਾਰ ਹੀ ਇੰਨੀ ਵਧੀਆ ਹੈ। ਮੈਂ ਤੇ ਕਲੈਪਿੰਗ ਕਰਦੀ ਇੱਦਾਂ ਦੀ ਸਰਕਾਰ ਵਾਸਤੇ ਕਿ ਇੱਦਾਂ ਦੀ ਵਧੀਆ ਸਰਕਾਰ ਹੈ ਸਾਡੀ, ਸਾਨੂੰ ਰੋਡ ਤੇ ਲਿਆਤਾ। ਕੁੜੀ ਹੋਣ ਦੇ ਨਾਤੇ, ਛੋਟੀ ਹੋਣ ਦੇ ਨਾਤੇ ਇੰਨੀ ਗੱਲ ਕਹਿੰਦੀ ਆ ਕਿ ਸ਼ਰਮ ਹੋਣੀ ਚਾਹੀਦੀ ਹੈ ਥੋੜ੍ਹੀ ਜੀ, ਠੀਕ ਹੈ, ਥੋੜ੍ਹੀ ਜਿਹੀ ਸ਼ਰਮ ਹੋਣੀ ਚਾਹੀਦੀ ਹੈ ਕਿ ਪਹਿਲੇ ਜਾਂਚ ਪੜਤਾਲ ਤੇ ਕਰੋ ਕਿ gym 'ਚ ਆਉਣ ਨਾਲ ਹੁੰਦਾ ਕੀ ਹੈ। ਬਿਨਾਂ ਤੁਸੀਂ ਸੋਚੇ ਸਮਝੇ ਤੁਸੀਂ ਉਹ ਕਰ ਦਿੰਦੇ ਹੁੰਦੇ ਹੋ ਕਿ ਅਲਰਟ ਕਰਤਾ ਜੀ, ਐਲਾਨ ਕਰਤਾ ਜੀ, gym ਕੱਲ੍ਹ ਤੋਂ ਠਾਹ ਬੰਦ, ਆ ਜਾਓ ਜੀ ਰੋਡ ਤੇ ਬਹਿ ਜਾਓ, ਲਾ ਜਾਓ ਧਰਨੇ। ਹੁਣ ਆਪਾਂ ਕਿੰਨੇ ਕੁ ਧਰਨੇ ਲਾਈਏ? ਕਿਸਾਨ ਜਿਹੜੇ ਬੈਠੇ ਨੇ ਉਹਨਾਂ ਨੂੰ ਪਤਾ ਨਹੀਂ ਕੀ ਮਿਲ ਗਿਆ। ਹੁਣ ਤੱਕ ਮੇਰੇ ਸਾਰੇ ਦਾਦੇ, ਭਰਾ ਭਰਾ ਮਾਤਾ ਪਿਤਾ ਕਿੰਨੇ ਉੱਥੇ ਬੈਠੇ ਨੇ, ਸਾਲ ਹੋਣ ਤੇ ਆ ਗਿਆ ਉਹਨਾਂ ਨੂੰ।
ਬਿਲਕੁਲ, ਜੇ ਗੱਲ ਕੀਤੀ ਜਾਵੇ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਸਰਕਾਰ gym ਬੰਦ ਕਰਾਉਣ ਨੂੰ ਕਹਿੰਦੀ ਆ ਤੇ ਇਹਦਾ ਰੈਂਟ ਖਰਚਾ ਜਾਂ ਬਿਜਲੀ ਖਰਚਾ ਉਹ ਮਾਫ ਕੀਤਾ ਜਾਵੇ।
ਮੇਰੀ ਇਹੀ ਦਰਖਾਸਤ ਜਾਂ ਤੇ ਸਾਨੂੰ ਕਵੇ ਕਿ ਜਿਹੜੇ ਆਪਾਂ ਇਹ ਲੋਨ ਲਿੱਤੇ ਨੇ, ਸਾਨੂੰ ਸਾਡੇ ਲੋਨ ਰੋਕੇ ਜਾਣ। ਪਹਿਲੀ ਗੱਲ, ਜਗ੍ਹਾ ਆਪਾਂ ਰੈਂਟ ਤੇ ਲਿੱਤੀਆਂ ਹੋਈਆਂ ਨੇ, ਮਾਲਿਕ ਸਾਡੇ ਰੈਂਟ ਨਾ ਲੈਣ ਸਾਡੇ ਤੋਂ। ਤੀਸਰੀ ਗੱਲ, ਬਿਜਲੀ ਬਿੱਲ ਸਾਨੂੰ ਨਾ, ਜੇ ਸਾਡੇ ਕੋਲ ਆਉਣਗੇ ਤੇ ਆਪਾਂ ਕੀ ਕਰਾਂਗੇ? ਮਰਨ ਤੇ ਮਜਬੂਰ ਹੋਵਾਂਗੇ ਨਾ, ਰੈਂਟ ਤੇ ਪੇ ਕਰ ਨਹੀਂ ਸਕਦੇ। ਹੁਣ ਇਹ ਤੇ ਹੈ ਨਹੀਂ ਕਿ ਹੁਣ ਸਾਡੇ ਮਾਤਾ ਪਿਤਾ ਐਡੇ ਕਿਹੜੇ ਕੰਮ ਕਰਦੇ, ਉਹ ਵੀ ਘਰੇ ਬੈਠੇ ਨੇ। ਹੁਣ ਆਪਾਂ ਸਾਡਾ ਟਾਈਮ ਹੈ ਉਹਨਾਂ ਨੂੰ ਖਵਾਉਣ ਦਾ, ਜੇ ਆਪਾਂ ਵੀ ਘਰੇ ਬਹਿ ਜਾਂਗੇ ਤੇ ਉਹ ਉਹ ਕੀ ਕਰਨਗੇ? ਸੋ ਮੇਰੀ ਵੀ ਇਹ ਦਰਖਾਸਤ ਹੈ ਕਿ ਜਿਹੜੇ ਸਾਡੇ ਇਹ ਜਾਂ ਤੇ ਇਸ ਅਲਰਟ ਨੂੰ ਬੰਦ ਕੀਤਾ ਜਾਵੇ, ਜੇ ਤੁਸੀਂ ਨਹੀਂ ਕਰਨਾ ਵੈ ਤੇ ਬਾਕੀ ਸਾਰਿਆਂ ਨੂੰ ਵੀ ਫਿਰ ਸਾਰਿਆਂ ਵਾਸਤੇ ਸੋਚੋ ਨਾ, ਫਿਰ ਸਾਡੇ ਇਕੱਲਿਆਂ ਵਾਸਤੇ ਕਿਉਂ?
ਬਿਲਕੁਲ ਮੈਮ, ਗੱਲ ਕੀਤੀ ਜਾਵੇ ਇਹਦੇ ਨਾਲ ਤੁਹਾਡੇ ਕੈਰੀਅਰ 'ਤੇ ਵੀ ਕਾਫੀ ਫਰਕ ਪਿਆ ਹੋਣਾ। ਮੰਨ ਲਓ ਕਿੰਨੇ ਟਾਈਮ ਤੋਂ ਤੁਸੀਂ gym ਲਾ ਰਹੇ ਹੋ ਔਰ ਕਿਹੜੇ ਕਿਹੜੇ ਹੁਣ ਤੱਕ ਤੁਸੀਂ ਅਵਾਰਡ ਜਿੱਤੇ ਨੇ?
ਮੈਂ ਘੱਟ ਤੋਂ ਘੱਟ ਦਸ ਬਾਰਾਂ ਬਾਰਾਂ ਕੁ ਸਾਲ ਹੋ ਗਏ ਨੇ ਮੈਨੂੰ, ਅਤੇ ਮੈਂ ਨੈਸ਼ਨਲ 'ਤੇ ਹੀ ਖੇਲੀ ਹਾਂ। ਬਟ ਉਸ ਤੋਂ ਬਾਅਦ ਮੇਰੀ ਤਿੰਨ ਸਾਲ ਪਹਿਲੇ ਮੇਰੀ ਐਕਸੀਡੈਂਟ ਹੋਣ ਕਾਰਨ ਲੱਤ ਟੁੱਟ ਗਈ ਸੀ। ਡਾਕਟਰ ਨੇ ਮੈਨੂੰ ਇਹ ਲਾਈਨ ਛੱਡਣ ਤੋਂ ਹੀ ਮਤਲਬ ਕਹਿ ਤਾ ਸੀਗਾ ਕਿ ਤੁਸੀਂ ਇਹਨੂੰ ਲਾਈਨ ਨੂੰ ਛੱਡ ਦਿਓ, ਬਟ ਨਹੀਂ, ਕਿਉਂਕਿ ਸਾਡੀ ਤਾਂ ਸਾਡਾ ਤਾਂ ਲਾਈਨ ਹੀ ਇਹੀ ਹੈ, ਸਾਡੀ ਤਾਂ ਲਾਈਫ ਹੀ ਇਹੀ ਆ। ਫਿਰ ਕੋਸ਼ਿਸ਼ ਕਰਕੇ, ਇੰਨਾ ਜ਼ਿਆਦਾ ਮਿਹਨਤ ਕਰਕੇ ਹੁਣ ਚੱਲਣ ਜੋਗੇ ਹੋਏ ਹਾਂ, ਹੁਣ ਫੇਰ ਸਟੇਜ 'ਤੇ ਚੜ੍ਹਨ ਜੋਗੇ ਹੋਏ ਹਾਂ, ਹੁਣ ਇਹਨਾਂ ਨੇ ਫੇਰ ਬਿਠਾਤਾ ਸਾਨੂੰ।
ਕਰਾਂਗੇ ਕੀ? ਭੀਖ ਵੀ ਨਹੀਂ ਮੰਗ ਸਕਦੇ ਹੁਣ ਸਰਕਾਰਾਂ ਤੋਂ ਹੀ। ਉਹੀ ਨਾ, ਬੱਚੇ ਹੋਣ ਦੇ ਨਾਤੇ ਸਰਕਾਰਾਂ ਤੋਂ ਹੀ ਭੀਖ ਮੰਗਾਂਗੇ ਕਿ ਕਰ ਦਿਓ, ਜਾਂ ਤੇ ਸਾਡੇ ਰੈਂਟ ਮਾਫ ਕਰ ਦਿਓ, ਜਾਂ ਤੇ ਸਾਨੂੰ ਇਹ gym ਖੋਲ੍ਹਣ ਦਾ ਅਲਾਓ ਕਰ ਦਿਓ ਸਾਨੂੰ। ਕੁਛ ਤੇ ਕੁਛ, ਕੁਛ ਨਾ ਕੁਛ ਤੇ ਕਰੋ। ਆਪਾਂ ਕਿੱਥੋਂ ਰੋਟੀ ਖਾਵਾਂਗੇ? ਸਾਡੀ ਰੋਟੀ ਤੋਂ ਪਤਾ ਨਹੀਂ ਕਿਉਂ ਪ੍ਰੋਬਲਮ ਹੈ।
ਗੱਲ ਕੀਤੀ ਜਾਵੇ ਇਸ ਟਾਈਮ ਕੰਪੀਟੀਸ਼ਨਾਂ ਦਾ ਵੀ ਅੱਗੇ ਜਾ ਕੇ ਮਤਲਬ ਟਾਈਮ
ਕੰਪੀਟੀਸ਼ਨ ਦਾ ਅੱਗੇ ਜਾ ਕੇ ਟਾਈਮ ਨਹੀਂ ਹੈ, ਇਹ ਪ੍ਰੈਜ਼ੈਂਟ ਟਾਈਮ ਕੰਪੀਟੀਸ਼ਨਸ ਦਾ ਹੈ। ਇਹੀ ਸਾਡਾ ਸੀਜ਼ਨ ਹੁੰਦਾ। ਹੁਣ ਲਾਸਟ ਟੂ ਮੰਥ ਤੋਂ ਕੰਪੀਟੀਸ਼ਨ ਸਟਾਰਟ ਹੋ ਚੁੱਕੇ ਨੇ। ਸਾਡਾ ਇਹ ਸਾਡਾ ਮਤਲਬ ਕਿ ਸੀਜ਼ਨ ਹੀ ਕੰਪੀਟੀਸ਼ਨ ਦਾ ਚੱਲ ਰਿਹਾ ਵਾ। ਇਸ ਟਾਈਮ ਆਪਾਂ ਸੋਚਦੇ ਹਾਂ ਕਿ ਚਲੋ ਆਪਾਂ ਸਟੇਜ 'ਤੇ ਚੜ੍ਹਨਾ ਵਾ। ਮੈਂ ਵੀ ਹੁਣੇ ਪੰਦਰਾਂ ਦਿਨਾਂ ਤੋਂ ਮਤਲਬ ਕਿ ਐਕਸੀਡੈਂਟ ਤੋਂ ਬਾਅਦ, ਚੱਲਣ ਤੋਂ ਬਾਅਦ ਟਰਾਈ ਕਰਨਾ ਸ਼ੁਰੂ ਕੀਤਾ ਸੀ ਕਿ ਮੈਂ ਵੀ ਸਟੇਜ 'ਤੇ ਚੜ੍ਹਨਾ ਚਾਹੁੰਦੀ ਹਾਂ, ਕਿਉਂਕਿ ਮੇਰਾ ਪ੍ਰੋਫੈਸ਼ਨ ਹੈ। ਬਟ ਹੁਣ ਕਿੱਦਾਂ ਕੀ ਕਰੀਏ? ਆਪਾਂ ਆਪਣੀ ਹਿੰਮਤ ਨਹੀਂ ਸੀ ਛੱਡੀ, ਬਟ ਹੁਣ ਸਾਡੇ ਜਿਹੜੇ ਹੈਗੇ ਨੇ ਸਰਕਾਰ ਜੀ, ਮਤਲਬ ਕਿ ਜਿਹੜੀ ਵੀ ਸਾਡੀ ਸਰਕਾਰ ਹੈ, ਬਸ ਇਹਨਾਂ ਨੇ ਸਾਨੂੰ ਇਸ ਯੋਗ ਕਰ ਦੇਣਾ ਕਿ ਬਹਿ ਜਾਓ ਘਰੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਇਹੀ ਦੇਣਾ ਚਾਹੁੰਦੀ ਹਾਂ ਕਿ ਜੀ ਮੇਰੀ ਇੱਕ ਰਿਕੁਐਸਟ ਹੈ, ਬੇਨਤੀ ਹੈ ਕਿ ਪਲੀਜ਼ ਜਿਹੜੇ ਇੱਦਾਂ ਦੇ ਅਲਰਟ ਕੀਤੇ ਨੇ, ਨਾ ਕੀਤੇ ਜਾਣ। ਜੇ ਕੀਤੇ ਹੀ ਨੇ ਤੁਸੀਂ ਅਲਰਟ, ਕੀ ਐਲਾਨ ਕੀਤਾ ਹੀ ਹੈ ਕਿ gym ਕਲੋਜ਼ ਹੋਣ, ਤੇ ਸਾਡੇ ਜਿਹੜੇ ਕਾਫੀ ਜਿਹੜੀਆਂ ਮਤਲਬ ਕਿ ਰੈਂਟ ਹੋ ਗਏ, ਸਾਡੇ ਲੋਨ ਹੋ ਗਏ, ਸਾਡੇ ਬਿਜਲੀ ਬਿੱਲ ਹੋ ਗਏ, ਮਾਫ ਕੀਤੇ ਜਾਣ, ਅਤੇ ਸਾਡੇ ਵਾਸਤੇ ਕੋਈ ਨਾ ਕੋਈ ਇੱਦਾਂ ਦਾ ਰਾਸਤਾ ਕੱਢੋ ਫਿਰ ਕਿ ਆਪਾਂ ਰੋਟੀ ਖਾ ਸਕੀਏ, ਕਿਉਂਕਿ ਇਹ ਸਾਰਾ ਕੁਝ ਬੰਦ ਕਰਕੇ ਆਪਾਂ ਰੋਟੀ ਨਹੀਂ ਖਾ ਸਕਦੇ। ਜਾਂ ਫਿਰ ਸਾਡੇ ਵਾਸਤੇ ਵੀ ਕੁ ਕੁਛ ਇੱਦਾਂ ਦਾ ਕਰੋ ਨਾ ਕਿ ਸਾਡੇ ਵਾਸਤੇ ਥੋੜ੍ਹਾ ਬਹੁਤ ਸਾਨੂੰ ਮਤਲਬ ਕਿ ਉਹ ਛੂਟ ਦੇਵੋ, ਜਾਂ ਤਾਂ ਟਾਈਮ ਦੇਵੋ ਸਾਨੂੰ, ਜਾਂ ਫਿਰ ਬੰਦਿਆਂ ਦੀ ਥੋੜ੍ਹੀ ਲਿਮਿਟ ਦੇਵੋ ਸਾਨੂੰ, ਆਪਾਂ ਵੀ ਰੋਟੀ ਖਾਣੀ ਆ।
ਅੱਛਾ ਮੈਮ, ਗੱਲ ਕੀਤੀ ਜਾਵੇ ਪਹਿਲਾਂ ਕਿੰਨੇ ਕੁ ਜਾਣੇ ਐਕਸਰਸਾਈਜ਼ ਲਈ ਆਉਂਦੇ ਸੀ ਤੇ ਇਸ ਟਾਈਮ ਕਿੰਨੇ ਕੁ ਆ ਰਹੇ ਨੇ?
ਮੇਰੇ ਕੋਲੇ ਮੈਕਸੀਮਮ ਮੈਕਸੀਮਮ ਸੱਠ ਤੋਂ ਸੱਤਰ ਸਟੂਡੈਂਟ ਜਿਹੜੇ ਸੀਗੇ, ਆਪਾਂ ਟਾਈਮ ਟੂ ਟਾਈਮ, ਮਤਲਬ ਕਿ ਇੱਕ ਟਾਈਮ ਵਿੱਚ ਪੰਦਰਾਂ, ਵੀਹ, ਪੱਚੀ ਆਪਣੇ ਆਉਂਦੇ ਸੀਗੇ। ਦੋ ਦਿਨ ਤੋਂ ਮੈਂ ਹੋ ਗਈ, ਮੇਰੇ ਇੱਕ ਦੋ ਜਿਹੜੇ ਆਪਣੇ ਖਾਸ ਮੁੰਡੇ ਨੇ, ਕੋਚ ਹੋ ਗਏ, ਆਪਾਂ ਪੰਜ ਛੇ ਜਣੇ ਬਸ। ਇਸ ਤੋਂ ਬਾਅਦ ਕੋਈ ਹੋਰ ਆ ਹੀ ਨਹੀਂ ਰਿਹਾ, ਨਾ ਕਿਸੇ ਦੇ ਪੇਰੈਂਟਸ ਅਲਾਓ ਕਰ ਰਹੇ ਨੇ। ਵੈਸੇ ਵੀ ਤੁਹਾਨੂੰ ਪਤਾ ਸਰ ਬੰਦ ਕਰਵਾਤੇ ਨੇ, ਚੌਵੀ ਘੰਟੇ ਪੁਲਿਸ ਘੁੰਮਦੀ ਰਹਿੰਦੀ ਆ। ਹੁਣ ਆਪਾਂ ਕੀ ਕਰੀਏ?
ਗੱਲ ਕੀਤੀ ਜਾਵੇ ਕਿਤੇ ਨਾ ਕਿਤੇ ਜਿੰਮਾਂ ਦੇ ਜਿਹੜੇ ਓਨਰ ਨੇ ਉਹਨਾਂ ਦੇ ਅੰਦਰ ਰੋਸ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਮਸ਼ੀਨਾਂ ਵੀ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਆ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਸਾਡੇ ਖਰਚੇ ਪੂਰੇ ਨਹੀਂ ਹੋਣਗੇ ਅਸੀਂ ਕੀ ਕਰਾਂਗੇ। ਜੇ ਸਰਕਾਰ ਉਹਨਾਂ ਦੀ ਗਾਈਡਲਾਈਨ ਜਾਰੀ ਕਰਦੀ ਹੈ ਅਤੇ ਉਹਨਾਂ gym ਬੰਦ ਕਰਨ ਦੀ, ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਰਾਹਤ ਦਿੱਤੀ ਜਾਵੇ ਤਾਂ ਜੋ ਆਪਣਾ ਉਹ ਜਿਹੜਾ ਖਰਚਾ ਉਹਨੂੰ ਮੇਨਟੇਨ ਕਰ ਸਕਣ, ਜਾਂ ਉਹਨਾਂ ਦੀ ਇੱਕ ਜਿਹੜੀ ਬਿਜਲੀ ਬਿਜਲੀ ਬਿੱਲ ਹੈ ਜਾਂ ਰੈਂਟ ਆ ਉਹ ਉਹਨਾਂ ਨੂੰ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਰਾਹਤ ਦਿੱਤੀ ਜਾਵੇ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਿਨ੍ਹਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਮਸ਼ੀਨਾਂ ਟੋਟਲੀ ਇੱਕ ਸਾਈਡ 'ਤੇ ਲਾ ਦਿੱਤੀਆਂ ਗਈਆਂ ਨੇ। ਸਰ, ਕਿਵੇਂ ਦੇਖਦੇ ਹੋ ਤੁਸੀਂ ਇਸ ਟਾਈਮ ਵੀ ਅੱਜ ਕਹਿ ਦਿੱਤਾ ਗਿਆ ਕਿ gym ਬੰਦ ਕੀਤੇ ਜਾਣ?
ਬੜਾ ਹੀ ਨਮੋਸ਼ੀ ਭਰਿਆ ਇੱਕ ਡਿਸੀਜ਼ਨ ਲਿਆ ਵਾ ਪੰਜਾਬ ਗੌਰਮੈਂਟ ਨੇ, ਜਿਹਦੀ ਕਿਸੇ ਨੂੰ ਉਮੀਦ ਨਹੀਂ ਸੀਗੀ। ਸੋ ਮੈਂ ਸੋਚ ਰਿਹਾ ਵੀ ਇਹ ਤੋਂ ਘਟੀਆ ਡਿਸੀਜ਼ਨ ਕੋਈ ਨਹੀਂ ਹੋ ਸਕਦਾ ਵੀ ਤੁਸੀਂ ਇੱਕ ਪਾਸੇ ਤਾਂ ਜਿੰਮਾਂ ਨੂੰ ਬੰਦ ਕਰ ਰਹੇ ਹੋ, ਦੂਜੇ ਪਾਸੇ ਤੁਸੀਂ ਠੇਕਿਆਂ ਨੂੰ ਪ੍ਰਮੋਟ ਕਰ ਰਹੇ ਹੋ। ਮੈਨੂੰ ਇਹਨਾਂ ਦੇ ਜਿਹੜੀ ਦੋਹਰੇ ਮਾਪਦੰਡ ਆ ਨਾ ਪੰਜਾਬ ਗੌਰਮੈਂਟ ਦੇ, ਇਹ ਸਮਝ ਤੋਂ ਬਾਹਰ ਨੇ।
ਗੱਲ ਕੀਤੀ ਜਾਵੇ ਪਿਛਲੇ ਦੌਰ ਦੀ, ਜੇ ਪਿਛਲੇ ਦੌਰ ਦੇ ਵਿੱਚ ਜਿਵੇਂ ਪੂਰੀ ਤਰ੍ਹਾਂ gym ਬੰਦ ਸੀਗੇ, ਸਰਕਾਰ ਵੱਲੋਂ ਉਸ ਟਾਈਮ ਕੋਈ ਰਾਹਤ ਮਿਲੀ ਸੀ?
ਰਾਹਤ ਰਾਹਤ ਦੇ ਨਾਮ 'ਤੇ ਲੋਲੀਪੌਪ ਮਿਲਿਆ ਜੀ, ਉਹ ਸਾਰਿਆਂ ਨੂੰ ਮਿਲਿਆ। ਪਹਿਲਾਂ ਮੋਦੀ ਸਰਕਾਰ ਨੇ ਦਿੱਤਾ ਵਾ ਜਿਹੜਾ ਵੀਹ ਲੱਖ ਕਰੋੜ ਦਾ ਪੈਕੇਜ ਸੀਗਾ, ਜਿਹੋ ਜਿਹਾ ਉਹ ਮਿਲਿਆ, ਉਹ ਵੀਹ ਲੱਖ ਕਰੋੜ 'ਚੋਂ ਮੇਰੇ ਖਿਆਲ 'ਚ ਲੱਖ ਦੋ ਲੱਖ ਕਰੋੜ ਸਾਡੇ ਕੋਲ ਵੀ ਆ ਗਏ। ਅਤੇ ਉਹੀ ਆ, ਤੁਸੀਂ ਜਾਣਦੇ ਹੋ ਰਾਹਤ ਦੇ ਨਾਮ 'ਤੇ ਇੰਡੀਆ ਦੇ ਵਿੱਚ ਤੁਸੀਂ ਜਾਣਦੇ ਹੋ ਵੀ ਸਰਕਾਰਾਂ ਸਿਰਫ ਇੱਕ ਬੇਵਕੂਫ ਬਣਾਉਣ ਤੋਂ ਸਿਵਾਏ ਹੋਰ ਕੁਛ ਨਹੀਂ ਕਰਦੀਆਂ, ਚਾਹੇ ਉਹ ਸੈਂਟਰ ਦੀਆਂ ਹੋਣ, ਚਾਹੇ ਉਹ ਸਟੇਟ ਦੀਆਂ ਹੋਣ। ਅਤੇ ਇਹ ਤਾਂ ਕਰਕੇ ਨਹੀਂ ਖਾਣ ਦਿੰਦੇ, ਇਹਨਾਂ ਦੇਣਾ ਕੀ ਆ। ਸੋ ਬਹੁਤ ਔਖਾ ਰਿਹਾ ਜੀ ਪਹਿਲਾ ਪੀਰੀਅਡ। ਕੋਈ ਕਿਰਾਏ ਮਾਫ ਨਹੀਂ ਹੋਏ, ਕੋਈ ਬਿਜਲੀ ਦੇ ਬਿੱਲ ਮਾਫ ਨਹੀਂ ਹੋਏ, ਕੋਈ ਈ ਐਮ I ਮਾਫ ਨਹੀਂ ਹੋਈਆਂ। ਸਮਾਂ 'ਤੇ ਈ ਐਮ I ਦੇ ਜਿਹੜੇ ਇੰਟਰਸਟ ਸੀਗੇ, ਇੰਟਰਸਟ ਦੇ ਉੱਪਰ ਇੰਟਰਸਟ, ਕੰਪਾਊਂਡਿੰਗ ਇੰਟਰਸਟ ਇਹਨਾਂ ਨੇ ਲਏ ਆ। ਇਹ ਵੀ ਨਹੀਂ ਗਾ ਵੀ ਇੰਟਰਸਟ ਦੇ ਉੱਪਰ ਇੰਟਰਸਟ ਨਾ ਲਓ, ਇੰਟਰਸਟ ਤਾਂ ਲੈ ਹੀ ਲਿਆ, ਇੰਟਰਸਟ ਦੇ ਉੱਪਰ ਇੰਟਰਸਟ, ਕੰਪਾਊਂਡਿੰਗ ਇੰਟਰਸਟ ਲੈ ਕੇ ਬੱਚਿਆਂ ਦੀਆਂ ਸਕੂਲ ਦੀਆਂ ਫੀਸਾਂ, ਫਿਰ ਉਹਨਾਂ ਦੀਆਂ ਐਡਮਿਸ਼ਨ ਫੀਸਾਂ, ਅਤੇ ਇੱਕ ਰੁਪਏ ਦਾ ਕਿਤੋਂ ਰਾਹਤ ਨਹੀਂ ਮਿਲੀ। ਬਹੁਤ ਮੁਸ਼ਕਿਲ ਨਾਲ ਹੁਣ ਗੱਡੀ ਕਿਤੇ ਮਾੜੀ ਮੋਟੀ ਟਰੈਕ 'ਤੇ ਆਈ ਸੀ। ਘਰ ਦਾ ਦਾਲ ਫੁਲਕਾ, ਜਿਹੜੇ ਕਰਜ਼ੇ ਕੁਰਜ਼ੇ ਲਾਹੁਣੇ ਸੀ ਲੋਕਾਂ ਦੇ, ਉਹ ਥੋੜ੍ਹੇ ਥੋੜ੍ਹੇ ਲਾਹ ਰਹੇ ਸੀਗੇ ਅਤੇ ਹਲਕਾ ਜਾਇਜ਼, ਅਤੇ ਫਿਰ ਇਹਨਾਂ ਨੇ ਨਵਾਂ ਸਿਆਪਾ ਖੜ੍ਹਾ ਕਰਤਾ। ਕਹਿਣਾ ਮੈਂ ਇਹੀ ਚਾਹੁੰਦਾ ਜੀ, ਪੰਜਾਬ ਗੌਰਮੈਂਟ ਨੂੰ ਆਪਣੇ ਇਹ ਫੈਸਲੇ ਨੂੰ, ਸਪੈਸ਼ਲੀ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਇਹ ਫੈਸਲੇ ਨੂੰ ਰਿਵਿਊ ਕਰਨਾ ਚਾਹੀਦਾ ਵਾ। ਪੰਜ ਅਗਸਤ ਨੂੰ ਜਦੋਂ gym ਖੁੱਲ੍ਹੇ ਸੀਗੇ, ਅਸੀਂ ਬੜੀ ਇਹਨਾਂ ਨੂੰ ਸ਼ਾਬਾਸ਼ ਦਿੱਤੀ ਸੀ, ਅਸੀਂ ਬੜੇ ਆਭਾਰੀ ਹੋਏ ਸੀ ਇਹਨਾਂ ਦੇ, ਕਿਉਂਕਿ ਸੈਂਟਰ ਗੌਰਮੈਂਟ ਨੇ ਜਿਵੇਂ ਕਿਹਾ ਵੀ gym ਖੋਲ੍ਹ ਦਿੱਤੇ ਜਾਣ, ਤਾਂ ਸਟੇਟ ਗੌਰਮੈਂਟ ਨੇ, ਕੈਪਟਨ ਸਾਹਿਬ ਨੇ ਅਤੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਜਿੰਮਾਂ ਨੂੰ ਨਾਲੋਂ ਨਾਲ ਹੀ ਖੋਲ੍ਹਿਆ ਅਤੇ ਬੜੀ ਵਾਹ ਵਾਹ ਇਹਨਾਂ ਨੇ ਖੱਟੀ ਹਰ ਪਾਸੇ ਵੀ, ਹਾਂਜੀ ਇਹਨਾਂ ਨੇ gym ਖੋਲ੍ਹੇ ਆ। ਪਰ ਉਹੀ ਗੱਲ ਆ ਵੀ ਦੁੱਧ ਦੇ ਕੇ ਵਿੱਚ ਮੀਂਗਣਾ ਪਾਉਣ ਵਾਲਾ ਕੰਮ ਜਿਹੜਾ ਕਰਤਾ ਅਤੇ ਕੋਈ ਤੁੱਕ ਨਹੀਂ ਬਣਦੀ ਸੀਗੀ ਵੀ ਹੁਣ gym ਬੰਦ ਕੀਤੇ ਜਾਣ। ਮੰਨਿਆ ਕਰੋਨਾ ਮਹਾਂਮਾਰੀ ਬਹੁਤ ਭਿਅੰਕਰ ਰੂਪ 'ਚ ਇਹ ਆਈ ਹੋਈ ਆ, ਪਰ ਸਰ ਮੈਨੂੰ ਇਹ ਦੱਸੋ, ਪੰਜ ਅਗਸਤ ਨੂੰ gym ਖੁੱਲ੍ਹੇ ਸੀਗੇ, ਜਨਵਰੀ ਤੱਕ ਕੋਈ ਸਪਾਈਕ ਨਹੀਂ ਆਇਆ। gym ਤਾਂ ਖੁੱਲ੍ਹੇ ਸੀਗੇ, ਸਪਾਈਕ ਕਦੋਂ ਆਇਆ? ਜਦੋਂ ਇਹਨਾਂ ਦੀਆਂ ਐਮ ਸੀ ਦੀਆਂ ਵੋਟਾਂ ਸਟਾਰਟ ਹੋਈਆਂ, ਜਦੋਂ ਵੈਸਟ ਬੰਗਾਲ ਦੇ ਇਲੈਕਸ਼ਨ ਸਟਾਰਟ ਹੋਏ, ਅਸਾਮ 'ਚ ਇਲੈਕਸ਼ਨ ਹੋਏ ਜਾਂ ਤਾਮਿਲਨਾਡੂ, ਕੇਰਲਾ ਉੱਧਰਲੀ ਸਾਈਡ ਇਲੈਕਸ਼ਨ ਸਟਾਰਟ ਹੋਏ। ਸਪਾਈਕ ਪੰਜ ਅਗਸਤ ਤੋਂ ਲੈ ਕੇ ਜਨਵਰੀ ਤੱਕ ਤਾਂ ਕੋਈ ਸਪਾਈਕ ਨਹੀਂ ਸੀਗਾ, ਸਪਾਈਕ ਤਾਂ ਉਦੋਂ ਬਾਅਦ 'ਚ ਹੀ ਹੋਇਆ ਵਾ। ਫਿਰ ਦੂਜੇ ਪਾਸੇ ਦੇਖੋ ਤੁਸੀਂ, ਹਾਂਜੀ ਜੀ, ਤੁਸੀਂ ਲੋਕਡਾਊਨ ਕਰਨਾ, ਤੁਹਾਨੂੰ ਲੱਗਦਾ ਵੀ ਲੋਕਡਾਊਨ ਇਹਦਾ ਹੱਲ ਆ, ਕੋਈ ਚੀਜ਼ ਬੰਦ ਕਰਨੀ ਹੱਲ ਆ, ਤੁਸੀਂ ਕੰਪਲੀਟ ਲੋਕਡਾਊਨ ਕਰੋ। ਤੁਹਾਡਾ ਕਿਉਂ ਨਹੀਂ ਜਿਗਰਾ ਪੈਂਦਾ? ਤੁਸੀਂ ਕਿਉਂ ਇੱਕ ਡਿਸਕ੍ਰਿਮੀਨੇਸ਼ਨ ਕਰ ਰਹੇ ਹੋ? ਤੁਸੀਂ ਕਿਉਂ ਇੱਕ ਥੋੜ੍ਹੇ ਜਿਹੇ ਅਦਾਰੇ ਨੂੰ ਬੰਦ ਕਰ ਰਹੇ ਹੋ? ਤੁਸੀਂ ਰੈਸਟੋਰੈਂਟ ਵਾਲੇ ਮਾਰਤੇ ਵਿਚਾਰੇ, ਤੁਸੀਂ ਹੋਟਲਾਂ ਵਾਲੇ ਮਾਰਤੇ, ਤੁਸੀਂ gym ਵਾਲੇ ਮਾਰਤੇ, ਤੁਹਾਨੂੰ ਸ਼ਰਾਬ ਦੇ ਠੇਕੇ ਨਹੀਂ ਦੀਂਹਦੇ, ਤੁਸੀਂ ਉਹਨਾਂ ਨੂੰ ਨਹੀਂ ਮਾਰਦੇ। ਇਹ ਜੀ ਅੱਜ ਦੀ ਡੇਟ 'ਚ ਮੈਂ ਇਹੀ ਕਹੂੰਗਾ ਵੀ ਪੰਜਾਬ ਗੌਰਮੈਂਟ ਜਿਹੜੀ ਆ ਨਾ, ਇਹ gym ਵਰਸਸ ਠੇਕਾ ਲੈ ਕੇ ਚੱਲ ਰਹੀ ਆ। ਮੈਂ ਕੈਪਟਨ ਸਾਹਿਬ ਤੋਂ ਸਵਾਲ ਵੀ ਪੁੱਛਣਾ ਵੀ ਤੁਸੀਂ ਕਿਹਦੇ ਵੱਲੋਂ? ਤੁਸੀਂ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਹੋ ਜਾਂ ਪੰਜ ਛੇ ਹਜ਼ਾਰ ਕਰੋੜ ਦਾ ਜਿਹੜਾ ਮਾਲੀਆ, ਪੰਜ ਹਜ਼ਾਰ ਕਰੋੜ ਦਾ ਮਾਲੀਆ ਇਹਨਾਂ ਨੂੰ ਆਉਂਦਾ ਵਾ ਠੇਕਿਆਂ ਤੋਂ ਸਾਲ ਦਾ, ਵੀ ਸਿਰਫ ਤੁਸੀਂ ਉਹਨਾਂ ਲਈ ਹੋ? ਜੇ ਪੰਜ ਹਜ਼ਾਰ ਕਰੋੜ ਤੁਹਾਡੇ ਲਈ ਮੈਟਰ ਕਰਦੇ ਆ ਪੂਰੇ ਸਾਲ ਦੇ, ਤਾਂ ਤੁਸੀਂ it means ਪੰਜ ਹਜ਼ਾਰ ਕਰੋੜ ਨੂੰ ਹਿਊਮਨ ਲਾਈਫ ਤੋਂ ਜ਼ਿਆਦਾ ਤਵੱਜੋ ਦੇ ਰਹੇ ਹੋ।
ਪਹਿਲਾਂ ਜਦੋਂ ਇੱਕ ਵਾਰੀ ਗਾਈਡਲਾਈਨ ਪਈ ਪਿਛਲੀ ਵਾਰ ਵੀ ਆਈ ਸੀ, ਉਹਦੇ ਵਿੱਚ ਗਿਣਵੇਂ ਚੁਣਵੇਂ ਬੰਦਿਆਂ ਨੂੰ ਇੱਕ ਪਰਮਿਸ਼ਨ ਦੇ ਦਿੱਤੀ ਗਈ ਸੀ ਸਰਕਾਰ ਵੱਲੋਂ ਕਿ ਦਸ ਬੰਦਿਆਂ ਨੂੰ ਹੀ ਅਲਾਊਡ ਆ, ਫਿਰ ਦਸ ਬੰਦਿਆਂ ਤੋਂ ਬਾਅਦ ਫਿਰ ਦਸ ਬੰਦੇ ਨੈਕਸਟ।
ਸਰ, ਪੂਰੀਆਂ ਜਿਹੜੀ ਐਸ ਓ ਪੀ ਸਾਡੇ ਕੋਲ ਆਈ ਸੀ, ਸ਼ਾਇਦ ਇਹਨਾਂ ਨੇ ਐਸ ਓ ਪੀ ਪੜ੍ਹੀ ਵੀ ਨਹੀਂ ਗੀ। ਮੈਂ ਤੁਹਾਨੂੰ ਉਹ ਐਸ ਓ ਪੀ ਭੇਜੂੰਗਾ, ਐਡੀ ਕੁ ਬੇਕਾਰ ਐਸ ਓ ਪੀ ਇਹਨਾਂ ਨੇ ਭੇਜੀ ਸੀਗੀ। ਪਰ ਫਿਰ ਵੀ ਅਸੀਂ ਕਿਉਂ? ਕਿਉਂਕਿ ਉਹ ਐਸ ਓ ਪੀ ਜਿਨ੍ਹਾਂ ਨੇ ਬਣਾਈ, ਉਹਦੇ ਵਿੱਚ ਕੋਈ ਵੀ gym ਵਾਲਾ ਬੰਦਾ ਇਹਨਾਂ ਨੇ ਨਹੀਂ ਲਿਆ ਨਾਲ। ਤੁਸੀਂ ਐਸ ਓ ਪੀ ਪੜ੍ਹ ਕੇ ਦੇਖਿਓ, ਤੁਹਾਨੂੰ ਹਾਸਾ ਆ ਜਾਊਗਾ। ਉਹ 'ਚ ਦਸ ਬੰਦੇ ਨਹੀਂ ਕਿਹਾ ਗਿਆ ਸੀਗਾ ਸਰ, ਉਹਦੇ ਵਿੱਚ ਕਿਹਾ ਸੀਗਾ ਵੀ ਦੋ ਦੋ ਫੁੱਟ, ਦਸ ਦਸ ਫੁੱਟ 'ਤੇ ਤੁਸੀਂ ਇੱਕ ਬੰਦਾ ਕਰ ਸਕਦੇ ਹੋ। ਸਪੋਜ਼ ਤੁਹਾਡੇ ਕੋਲ ਚਾਰ ਹਜ਼ਾਰ ਸਕੁਅਰ ਫੀਟ ਜਗ੍ਹਾ, ਤੁਸੀਂ ਚਾਲੀ ਪੰਜਾਹ ਬੰਦੇ ਇੱਕ ਟਾਈਮ ਦੇ ਜਾਂ ਚਾਰ ਸੌ ਬੰਦਾ ਵੀ ਇੱਕ ਟਾਈਮ 'ਤੇ ਵਾੜ ਸਕਦੇ ਹੋ ਜਿਹਦੇ ਕੋਲ ਦਸ ਹਜ਼ਾਰ ਸਕੁਅਰ ਫੀਟ ਜਗ੍ਹਾ। ਪਰ gym ਵਾਲਿਆਂ ਨੇ ਆਪਣੀ ਰਿਸਪੋਂਸੀਬਿਲਟੀ ਸਮਝੀ। ਸਾਡੇ ਵੀ ਪਰਿਵਾਰ ਆ, ਅਸੀਂ ਵੀ ਇੱਕ ਰਿਸਕ ਫੈਕਟਰ 'ਤੇ ਖੇਡਦੇ ਹਾਂ, ਪਰ ਢਿੱਡ ਲਈ ਤਾਂ ਜਾਣਾ ਹੀ ਪੈਣਾ, ਕੰਮ ਤਾਂ ਕਰਨੀ ਆ। ਸੋ ਅਸੀਂ ਆਪਣੀ ਰਿਸਪੋਂਸੀਬਿਲਟੀ ਸਮਝ ਕੇ ਇੱਕ ਟਾਈਮ ਸਲੋਟ ਦਿੱਤੇ ਲੋਕਾਂ ਨੂੰ ਜਿਹਦੇ ਦਸ ਤੋਂ ਪੰਦਰਾਂ ਬੰਦਿਆਂ ਤੋਂ ਜ਼ਿਆਦਾ ਕਈ ਕੋਈ ਵੀ ਬੰਦਾ ਨਾ ਹੋਵੇ। ਸਟੀਮ ਸੋਨਾ ਅਸੀਂ ਚਾਲੂ ਨਹੀਂ ਕੀਤੇ, ਪਾਣੀ ਜਿਹੜਾ ਵਾ ਨਾਰਮਲੀ ਵਾਟਰ ਆ, ਉਹ ਅਸੀਂ ਨਹੀਂ ਚਾਲੂ ਕੀਤਾ। ਟੈਂਪਰੇਚਰ ਚੈੱਕ ਹੋ ਰਹੇ, ਆਕਸੀਮੀਟਰ ਚੈੱਕ ਹੋ ਰਹੇ, ਜਿੰਨੀ ਕੁ ਸਾਡੇ ਤੋਂ ਆਪਣੇ ਆਪ ਤੋਂ ਪ੍ਰੀਕੌਸ਼ਨ, ਕਿਉਂਕਿ ਅਸੀਂ ਜਦੋਂ ਇੱਥੇ ਸਾਡੇ ਕੋਲ ਕੋਈ ਆਉਂਦਾ ਵਾ, ਅਸੀਂ ਆਪਣੀ ਪ੍ਰੀਕੌਸ਼ਨ ਵੀ ਰੱਖਣੀ ਹੈ, ਪਲੱਸ ਦੂਜਿਆਂ ਦਾ ਵੀ ਸੇਫਟੀ ਦੀ ਜ਼ਿੰਮੇਵਾਰੀ ਇੱਕ ਸਾਡੀ ਬਣ ਜਾਂਦੀ ਹੈ। ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪੂਰਾ ਇਹ ਸਾਥ ਦਿੱਤਾ। ਪਰ ਜਿਹੜਾ ਆਹ ਸਿਸਟਮ ਆ ਇਹਨਾਂ ਦਾ, ਇਹ ਬਹੁਤ ਹੀ ਇੱਕ ਭਿਆਨਕ ਸਿਸਟਮ ਦੇ ਰੂਪ ਵਿੱਚ ਆਇਆ ਵੀ ਹਾਂਜੀ, ਕੁਛ ਕੁ ਚੀਜ਼ਾਂ ਜਿੱਥੋਂ ਤੁਹਾਨੂੰ ਰੁਪਏ ਨਹੀਂ ਆਉਂਦੇ, ਹਾਂਜੀ ਜੀ, ਉੱਥੋਂ ਤੁਹਾਨੂੰ ਜਾਣ ਦਾ ਖਤਰਾ ਵਾ, ਜਿੱਥੋਂ ਰੁਪਏ ਆਉਂਦੇ ਆ ਉੱਥੋਂ ਜਾਣ ਦਾ ਕੋਈ ਖਤਰਾ ਨਹੀਂ ਹੈ। ਕੋਈ ਮੈਨੂੰ ਡਬਲਯੂ ਐਚ ਓ ਦੀ ਗਾਈਡਲਾਈਨ ਦਿਖਾ ਦਿਓ ਜਿੱਥੇ ਕਿਹਾ ਜਾਂਦਾ ਵੀ ਦਾਰੂ ਪੀ ਕੇ ਤੁਹਾਡੀ ਇਮਿਊਨਿਟੀ ਬੂਸਟ ਹੁੰਦੀ ਹੈ। ਇੱਕ ਗਾਈਡਲਾਈਨ ਦਿਖਾ ਦਿਓ, ਮੈਂ ਅਸੀਂ ਚੁੱਪ ਕਰ ਜਾਂਗੇ। ਇਹ ਕੈਪਟਨ ਸਰਕਾਰ ਨੂੰ ਮੇਰੀ ਇੱਕ ਰਿਕੁਐਸਟ ਵੀ ਹੈ ਤੇ ਫਾਈਨਲ ਵਾਰਨਿੰਗ ਵੀ ਆ ਬਈ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਤੁਸੀਂ ਸਾਂਭੋ। ਦੋ ਹਜ਼ਾਰ ਬਾਈ ਆਉਣ ਵਾਲਾ ਵਾ, ਇਹਦਾ ਨਤੀਜਾ ਤੁਹਾਨੂੰ ਭੁਗਤਣਾ ਪੈਣਾ ਵਾ। ਸਾਨੂੰ ਕੰਮ ਕਰਨ ਦਾ ਅਧਿਕਾਰ ਨਹੀਂ, ਅਸੀਂ ਕਾਂਗਰਸ ਨੂੰ ਵੋਟ ਨਹੀਂ ਪਾਉਣੀ। ਇਹ ਇਕੱਲਾ ਮੇਰੀ ਆਵਾਜ਼ ਨਹੀਂ ਹੈ, ਮੇਰੇ ਥਰੂ ਇਹ ਪੰਜਾਬ ਦੇ ਵਿੱਚ ਜਿੰਨੇ ਪੰਦਰਾਂ ਹਜ਼ਾਰ gym ਆ, ਇਹ ਉਹਨਾਂ ਦੀ ਆਵਾਜ਼ ਆ। ਅਸੀਂ ਆਪ ਤਾਂ ਵੋਟ ਪਾਉਣੀ ਨਹੀਂ ਗੀ, ਅਸੀਂ ਕਿਸੇ ਨੂੰ ਵੋਟ ਪਾਉਣ ਵੀ ਨਹੀਂ ਦੇਣੀ। ਸੋ
ਗੱਲ ਕੀਤੀ ਜਾਵੇ ਹੁਣ ਕਈ gym ਵਾਲੇ ਇੱਦਾਂ ਦੇ ਨੇ ਕਿ ਉਹਨਾਂ ਨੇ ਮਸ਼ੀਨਾਂ ਆਪਣੀਆਂ ਖੋਲ੍ਹ ਕੇ ਪੈਕ ਕਰਨੀਆਂ ਸ਼ੁਰੂ ਕਰ ਦਿੱਤੀਆਂ ਆ ਜਾਂ ਉਹਨੂੰ ਸੇਲ ਕਰਨਾ ਸ਼ੁਰੂ ਕਰ ਦਿੱਤਾ।
ਸਰ ਕੀ ਕਰਾਂਗੇ? ਕਿਰਾਏ ਜਿਹੜੇ ਆ, ਕਿਰਾਏ ਨਹੀਂ ਭਰੇ ਜਾਂਦੇ। ਵਿਹਲੇ ਬੈਠਾ ਬੰਦਾ ਕੌਣ ਕਿਰਾਇਆ ਭਰੂਗਾ? ਆਪਣਾ ਢਿੱਡ ਭਰੂਗਾ ਕਿ ਕਿਰਾਇਆ ਭਰੂਗਾ, ਜਾਂ ਫਿਰ ਮਕਾਨ ਮਾਲਕਾਂ ਨਾਲ ਲੜੂਗਾ? ਇੱਥੇ ਲੜਾਈ ਦੀ ਨੌਬਤਾਂ ਆ ਚੁੱਕੀਆਂ ਨੇ, ਬਿਜਲੀ ਦੇ ਕਨੈਕਸ਼ਨ ਕੱਟੇ ਜਾ ਚੁੱਕੇ ਆ। ਅਗਲੇ ਕਹਿੰਦੇ ਵੀ ਅਸੀਂ gym ਚਲਾਉਣ ਦੀ ਜਗ੍ਹਾ ਕੋਈ ਹੋਰ ਦਿਹਾੜੀ ਜੋਤਾ ਕਰ ਲਾਂਗੇ, ਕੋਈ ਗੋਲ ਗੱਪੇ ਦੀ ਰੇਹੜੀ ਲਾ ਲਾਂਗੇ। ਇਹਨਾਂ ਨੇ ਬੱਚਿਆਂ ਦਾ ਫਿਊਚਰ ਹੀ ਖਰਾਬ ਕਰਤਾ, ਟੋਟਲ ਦਾ ਟੋਟਲ ਫਿਊਚਰ ਖਰਾਬ ਕਰਤਾ। ਜੇ ਤੁਹਾਡਾ ਚੈਨਲ ਕੋਈ ਐਨ ਆਰ ਆਈ ਭਰਾ ਮੇਰੇ ਦੇਖ ਰਹੇ ਆ, ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਤੁਸੀਂ ਆਹ ਦੇਖ ਲਓ ਤੁਹਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਵਾ, ਤਵੱਜੋ ਕਿਹੜੀ ਚੀਜ਼ ਨੂੰ ਦਿੱਤੀ ਜਾ ਰਹੀ ਹੈ ਤੇ ਕਿਹੜੀ ਚੀਜ਼ ਨੂੰ ਰੋਕਿਆ ਜਾ ਰਿਹਾ ਵਾ।
ਗੱਲ ਕੀਤੀ ਜਾਵੇ ਜਿਹੜੀ ਕੰਪੀਟੀਸ਼ਨਾਂ ਦਾ ਟਾਈਮ ਆ, ਉਹ ਮੰਨ ਲਓ ਕਿਹੜੇ ਦੇਰ ਦੇ ਵਿੱਚ ਤੁਸੀਂ ਤਿਆਰੀ ਸ਼ੁਰੂ ਕਰਦੇ ਹੋ, ਕਿਹੜੇ ਟਾਈਮ ਹੁੰਦਾ ਉਹ ਕਿਹੜਾ ਐਕਸਰਸਾਈਜ਼?
ਸਰ, ਕੰਪੀਟੀਸ਼ਨ ਦਾ ਟਾਈਮ ਜਿਹੜਾ ਹੁੰਦਾ ਤਿੰਨ ਸੌ ਪੈਂਹਠ ਦਿਨ ਕੰਪੀਟੀਸ਼ਨ ਦਾ ਟਾਈਮ ਹੀ ਹੁੰਦਾ, ਕਿਉਂਕਿ ਸਾਡੀ ਜਿਹੜੀ ਲਾਈਨ ਹੈ ਇਹ 'ਚ ਅਚਨਚੇਤ ਕੁਛ ਨਹੀਂ ਕਰ ਸਕਦੇ ਤੁਸੀਂ, ਮੌਕੇ 'ਤੇ ਕੁਛ ਨਹੀਂ ਕਰ ਸਕਦੇ। ਜੋ ਕੁਛ ਤੁਹਾਡਾ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਹੋਇਆ ਵਾ, ਠੀਕ ਹੈ ਨਾ, ਉਹੀ ਤੁਸੀਂ ਪਰਫੋਰਮ ਕਰ ਸਕਦੇ ਹੋ। ਸਾਡਾ ਦੋ ਸਾਲ ਕੰਪੀਟੀਸ਼ਨਾਂ ਦੇ ਪਲੇਅਰਾਂ ਦੇ ਮਰ ਚੁੱਕੇ ਆ। ਚਲੋ ਅਸੀਂ ਦੁਨੀਆ ਦੇ ਨਾਲ ਆ। ਹੁਣ ਮੈਂ ਤੁਹਾਨੂੰ ਇੱਥੇ ਇੱਕ ਹੋਰ ਕੁਐਸਚਨ ਕਰ ਸਕਦਾ। ਓਲੰਪਿਕ ਰੁਕ ਗਈਆਂ, ਓਲੰਪਿਕ ਦੇ ਜਿੰਨੇ ਪਲੇਅਰ ਸੀਗੇ ਸਭ ਦੀ ਤਿਆਰੀ ਰੁਕ ਗਈ। ਇਸ ਵਾਰੀ ਵੀ ਓਲੰਪਿਕ ਦੇ ਉੱਪਰ ਖਤਰਾ ਮੰਡਰਾ ਰਿਹਾ ਵਾ। ਨੈਸ਼ਨਲ ਗੇਮਸ ਨਹੀਂ ਹੋ ਰਹੀਆਂ, ਬਾਡੀ ਬਿਲਡਿੰਗ ਦੇ ਈਵੈਂਟ ਨਹੀਂ ਹੋ ਰਹੇ ਪ੍ਰੋਪਰ ਪ੍ਰੋਪਰ ਤਰੀਕੇ ਨਾਲ, ਲੇਕਿਨ ਆਈ ਪੀ ਐਲ ਦੋ ਵਾਰ ਹੋ ਗਿਆ।
ਕਰੋਨਾ ਦੇ ਵਿੱਚ ਕਿਉਂ ਹੋ ਗਿਆ? ਮਨੀ, ਪੈਸਾ। ਇਹਨਾਂ ਨੇ ਆਈ ਪੀ ਐਲ ਨਹੀਂ ਰੋਕਿਆ। ਆਈ ਪੀ ਐਲ ਪਹਿਲਾਂ ਦੁਬਈ 'ਚ ਕਰਾਤਾ ਅਕਤੂਬਰ 'ਚ, ਹਜੇ ਚਾਰ ਮਹੀਨੇ ਨਹੀਂ ਪਏ ਸੀਗੇ, ਦੁਬਾਰਾ ਫੇਰ ਇੰਡੀਆ 'ਚ ਹੋ ਰਿਹਾ ਵਾ। ਉੱਥੇ ਕਰੋਨਾ ਨਹੀਂ ਹੈ। ਬਾਕੀ ਦੇ ਸਪੋ ਆਈ ਪੀ ਐਲ ਕਿਹੜੇ ਓਲੰਪਿਕ ਐਸੋਸੀਏਸ਼ਨ ਨੇ ਇਹਨੂੰ ਮਾਨਤਾ ਦਿੱਤੀ ਹੋਈ ਹੈ ਜੀ? ਗੇਮ ਕਾਹਦੀ ਹੈ? ਸਾਰੀ ਗੇਮ ਖੇਡ ਰਿਹਾ ਪੈਸੇ ਦੀ। ਬਾਕੀ ਦੇ ਪਲੇਅਰ ਜਿਹੜੇ ਵਿਚਾਰੇ ਸਵਿਮਰ ਨੇ ਜਾਂ ਜਿਹੜੇ ਵਿਚਾਰੇ ਐਥਲੀਟ ਨੇ ਜਾਂ ਬਾਡੀ ਬਿਲਡਰ ਨੇ, ਪਾਵਰ ਲਿਫਟਰ ਨੇ, ਜਿਨ੍ਹਾਂ ਦੀ ਪਰਫਾਰਮੈਂਸ ਹੀ ਉਹਨਾਂ ਨੂੰ ਪਤਾ ਯਾਰ ਮੇਰਾ ਹੁਣ ਕੰਪੀਟੀਸ਼ਨ ਓਲੰਪਿਕ ਦਾ ਮੇਰਾ ਅਗਸਤ 'ਚ ਖੇਡਣਾ ਮੈਂ, ਅਤੇ ਉਹਨਾਂ ਨੇ ਪਰਫਾਰਮੈਂਸ ਉਹਦੇ ਬੇਸ 'ਤੇ ਲੈ ਕੇ ਆਉਣੀ ਆ। ਪਰ ਫਿਰ ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਜਿੱਥੋਂ ਪੈਸਾ ਆ ਰਿਹਾ ਵਾ, ਠੀਕ ਹੈ ਨਾ, ਕਹਿੰਦੇ ਆ ਨਾ ਵੀ ਬਾਪ ਬੜਾ ਨਾ ਭਈਆ, ਸਬਸੇ ਬੜਾ ਰੁਪਈਆ। ਸਿਰਫ ਇੱਕ ਪੂਛ ਪੂਛ ਕਰ ਦਿਓ, ਦਿਖਾ ਦਿਓ ਵੀ ਸਾਨੂੰ ਹਿਊਮਨ ਲਾਈਫ ਦੀ ਬੜੀ ਕੇਅਰ ਆ, ਪਰ ਆਪਣਾ ਕੰਮ ਨਾ ਬੰਦ ਹੋਵੇ। ਇੱਥੇ ਗਲਤੀ ਕਿਹਦੀ ਆ? ਸਰਦਾਰ ਬਲਬੀਰ ਸਿੰਘ ਸਿੱਧੂ, ਸਾਡੇ ਆਨਰੇਬਲ ਜਿਹੜੇ ਹੈਲਥ ਮਿਨਿਸਟਰ ਆ, ਠੀਕ ਆ, ਤੁਸੀਂ ਸਾਡੇ ਕੰਮ ਛੁਡਾਤੇ। ਜ਼ਿੰਮੇਵਾਰੀ ਕਿਹਦੀ ਬਣਦੀ ਆ ਪੰਜਾਬ 'ਚ ਕਰੋਨਾ ਦਾ ਸਪਾਈਕ ਆਇਆ ਜੀ? ਕਿ ਨੈਤਿਕਤਾ ਦੇ ਆਧਾਰ 'ਤੇ ਉਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ? ਉਹਨਾਂ ਦੀਆਂ ਡਿਊਟੀਆਂ ਪਰਮਾਨੈਂਟ ਆ, ਉਹਨਾਂ ਦੀ ਤਨਖਾਹ ਵੀ ਪਰਮਾਨੈਂਟ ਆ, ਉਹਨਾਂ ਦੀਆਂ ਸਿਕਿਉਰਿਟੀ ਵੀ ਪਰਮਾਨੈਂਟ ਆ। ਜ਼ਿੰਮੇਵਾਰੀ ਕਿਹਦੀ ਆ ਪੰਜਾਬ 'ਚ? ਇੱਕ ਹੈਲਥ ਮਿਨਿਸਟਰ ਨੂੰ ਨਹੀਂ ਸੋਚਣਾ ਚਾਹੀਦਾ? ਫਿਰ ਮੈਂ ਰਾਣਾ ਗੁਰਮੀਤ ਸਿੰਘ ਸੋਢੀ ਜੋ ਸਾਡੇ ਸਪੋਰਟਸ ਮਿਨਿਸਟਰ, ਮੈਂ ਉਹਨਾਂ 'ਤੇ ਹੈਰਾਨ ਆ। ਠੀਕ ਹੈ ਜੀ, ਤੁਸੀਂ ਖੁਦ ਸਪੋਰਟਸ ਕੀਤੀ ਆ, ਤੁਹਾਨੂੰ ਸਪੋਰਟਸ ਦਾ ਪਤਾ ਹੋਵੇ ਵੀ ਸਪੋਰਟਸਮੈਨ ਕਿੰਨਾ ਕੁ ਆਪਣੇ ਆਪ ਨੂੰ ਇਮਿਊਨਿਟੀ ਬਿਲਡ ਕਰਦਾ, ਤੁਸੀਂ ਕਿਉਂ ਨਹੀਂ ਸਮਝਾਉਂਦੇ ਇਹਨਾਂ ਨੂੰ? ਜਾਂ ਤਾਂ ਤੁਸੀਂ ਇੱਕ ਬਗੈਰ ਸਪੋਰਟਸ ਵਾਲਾ ਬੰਦਾ ਬਿਠਾਇਆ ਹੋਵੇ, ਐਡੇ ਤਕੜੇ ਸਪੋਰਟਸਮੈਨ ਰਾਣਾ ਗੁਰਮੀਤ ਸਿੰਘ ਸੋਢੀ ਜੀ ਰਹੇ ਆ ਸਾਡੇ ਆਨਰੇਬਲ ਨੇ, ਅਤੇ ਉਹ ਕਿਉਂ ਨਹੀਂ ਦੱਸਦੇ ਵੀ ਹਾਂਜੀ ਤੁਸੀਂ ਸਪੋਰਟਸ ਆਡੀਟੋਰੀਅਮ ਬੰਦ ਕਰ ਰਹੇ ਹੋ, ਤੁਸੀਂ gym ਬੰਦ ਕਰ ਰਹੇ ਹੋ, ਤੁਸੀਂ ਆਹ ਛੋਟੀ ਛੋਟੀ ਚੀਜ਼ਾਂ ਬੰਦ ਕਰ ਰਹੇ ਹੋ। ਠੀਕ ਆ, ਲੋਕਡਾਊਨ ਕਰਨਾ ਪਰ ਪਰਮਾਨੈਂਟ ਕਰੋ। ਜੇ ਤੁਹਾਨੂੰ ਲੱਗਦਾ ਹੀ ਆ ਲੋਕਡਾਊਨ ਹੱਲ ਆ, ਤੁਸੀਂ ਇਹਦੇ ਨਾਲ ਹੁਣ ਅੱਜ ਦੀ ਡੇਟ 'ਚ ਤਿੰਨ ਦਿਨ ਹੋ ਗਏ gym ਬੰਦ ਕੀਤੇ ਨੂੰ, ਕੀ ਕੇਸ ਘਟੇ? ਜਾਂ ਅਗਲੇ ਹਫਤੇ ਤੱਕ ਕੇਸ ਘੱਟ ਜਾਣਗੇ ਜਾਂ ਦਸ ਦਿਨਾਂ 'ਚ ਕੇਸ ਘੱਟ ਜਾਣਗੇ? ਕੇਸ ਨਹੀਂ ਘਟਣੇ ਇਹਨਾਂ ਦੇ। ਸੋ ਇਹ ਮੇਰੀ ਰਿਕੁਐਸਟ ਹੈ ਇਹਨਾਂ ਨੂੰ, ਪਲੀਜ਼ ਸਮਝੋ, ਕਿਉਂਕਿ ਬਹੁਤ ਬੁਰੇ ਹਾਲਾਤ ਨੇ, ਲੋਕੀ ਮਰਨ ਦੇ ਕੰਢੇ ਨੇ, ਪੈਸਾ ਕਿਸੇ ਕੋਲ ਨਹੀਂ ਹੈ, ਰੋਟੀ ਖਾਣ ਦੇ ਪੈਸੇ ਨਹੀਂ ਹੈ। ਸੋ ਕੰਮ ਨਾ ਕਿਸੇ ਦਾ ਬੰਦ ਕਰਾਇਆ ਜਾਵੇ।
ਮੈਂ ਅਲੀਸ਼ਾ ਮਾਨ, ਰੈਂਪੇਜ gym ਦਾ ਇੱਕ ਹਿੱਸਾ ਹਾਂ ਅਤੇ ਮੈਂ ਸਰਕਾਰ ਨੂੰ ਇਹ ਦੱਸਣਾ ਚਾਹਾਂਗੀ ਕਿ ਤੁਸੀਂ ਲੋਕਾਂ ਨੇ gym ਬੰਦ ਕਰਕੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਸਭ ਨੂੰ ਸਵਸਥ ਤੋਂ ਬਿਨਾਂ ਕਰ ਦਿੱਤਾ ਹੈਗਾ, ਸਭ ਨੂੰ ਘਰ ਬੈਠੇ ਬੈਠੇ ਬਿਮਾਰ ਕਰ ਦਿੱਤਾ ਹੈਗਾ। ਦੇਖੋ, ਸਰਕਾਰ ਨੇ ਬੱਸਾਂ ਰੱਖੀਆਂ ਹੈਗੀਆਂ, ਬੱਸਾਂ ਦੇ ਵਿੱਚ ਫ੍ਰੀ ਫੀਮੇਲਸ ਨੂੰ ਜਾਣ ਦਿੱਤਾ ਗਿਆ, ਫ੍ਰੀ ਕੀਤੀਆਂ ਗਈਆਂ। ਉੱਥੇ ਇੰਨਾ ਜ਼ਿਆਦਾ ਕਰਾਊਡ ਹੁੰਦਾ, ਉਸ ਕਰਾਊਡ ਨੂੰ ਉੱਥੇ ਕਰੋਨਾ ਨਹੀਂ ਆ, ਉੱਥੇ ਅਸੀਂ ਰੋਕਥਾਮ ਨਹੀਂ ਲਗਾ ਸਕਦੇ। ਮਾਰਕੀਟਸ ਦੇ ਵਿੱਚ ਜਾ ਕੇ ਦੇਖੋ ਕਿੰਨਾ ਕਰਾਊਡ ਹੁੰਦਾ, ਲੋਕ ਬਿਨਾਂ ਮਾਸਕ ਦੇ ਘੁੰਮ ਰਹੇ ਨੇ। ਉੱਥੇ ਤੁਸੀਂ ਰੋਕਥਾਮ ਨਹੀਂ ਲਗਾ ਰਹੇ, ਉੱਥੇ ਕੋਈ ਪਾਬੰਦੀ ਨਹੀਂ ਆ, ਕਿਤੇ ਵੀ ਕੋਈ ਰੋਕਥਾਮ ਨਹੀਂ ਆ। ਰੋਕਥਾਮ ਲਗਾਈ ਜਾ ਰਹੀ ਹੈ ਤਾਂ ਸਿਰਫ ਜਿਮਸ ਦੇ ਵਿੱਚ। ਜਿਮਸ ਦਾ ਕੰਮ ਹੈਗਾ ਲੋਕਾਂ ਨੂੰ ਹੈਲਥ ਦੇਣਾ, ਲੋਕਾਂ ਨੂੰ ਸਵਸਥ ਦੇਣਾ। ਅੱਜ ਤੱਕ ਦੇ ਆંકੜੇ ਦੇ ਵਿੱਚ gym ਦੇ ਵਿੱਚ ਕੋਈ ਮੈਨੂੰ ਇੱਕ ਕੇਸ ਇੱਦਾਂ ਦਾ ਦੱਸ ਦਿੱਤਾ ਜਾਵੇ ਕਿ ਜਿਹੜੇ gym ਦੇ ਵਿੱਚ ਆ ਕੇ ਕੋਈ ਬੰਦਾ ਬਿਮਾਰ ਪਿਆ ਹੋ ਜਾਂ ਉਹਨੂੰ ਕਰੋਨਾ ਹੋਇਆ ਹੋ। gym ਦੇ ਵਿੱਚ ਸਿਰਫ ਜਿਮਸ ਦਾ ਕੰਮ ਹੁੰਦਾ ਹੈ ਲੋਕਾਂ ਨੂੰ ਸਵਸਥ ਦੇਣਾ, ਲੋਕਾਂ ਨੂੰ ਹੈਲਥ ਦੇਣਾ, ਤਾਂ ਜਿਹੜੀ ਚੀਜ਼ ਲੋਕਾਂ ਨੂੰ ਹੈਲਥ ਦਿੰਦੀ ਆ, ਉਹ ਉਹਨੂੰ ਬਿਮਾਰ ਕਿੱਦਾਂ ਕਰ ਸਕਦੀ ਹੈ? ਤੁਸੀਂ gym ਬੰਦ ਕਰਵਾ ਕੇ ਲੋਕਾਂ ਦੀ ਹੈਲਥ ਨੂੰ, ਲੋਕਾਂ ਨੂੰ ਬੇਕਾਰ ਕਰ ਰਹੇ ਹੋ। ਉਹਨਾਂ ਦੀ ਬਾਡੀ ਦੇ ਵਿੱਚ ਇੱਦਾਂ ਦਾ ਸਟਰੋਂਗਨੈਸ ਜਿਹੜੀ ਆ, ਉਹ ਟੋਟਲੀ ਫਿਨਿਸ਼ ਕਰ ਰਹੇ ਆ। ਇਹਦੇ ਕਰਕੇ ਲੋਕ ਜ਼ਿਆਦਾ ਤੋਂ ਜ਼ਿਆਦਾ ਘਰ ਰਹਿ ਕੇ ਬਿਮਾਰ ਹੋਣਗੇ। ਇਸ ਕਰਕੇ ਮੇਰੀ ਰਿਕੁਐਸਟ ਹੈ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ gym ਨੂੰ ਪ੍ਰਮੋਟ ਕਰੋ। ਬਿਮਾਰੀ ਜਿੰਨੀ ਵੀ ਵੱਧ ਰਹੀ ਹੈ, ਅਗਰ ਉਹਦਾ ਕੋਈ ਸੋਲਿਊਸ਼ਨ ਹੈ, ਉਹਦਾ ਕੋਈ ਹੱਲ ਹੈ, ਤਾਂ ਜਿਮਸ ਨੂੰ ਓਪਨ ਕਰੋ ਤਾਂ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਹੈਲਥ ਲੋਕਾਂ ਨੂੰ ਦੇ ਸਕੀਏ, ਸਾਡਾ ਦੇਸ਼ ਇਸ ਬਿਮਾਰੀ ਤੋਂ ਬਿਲਕੁਲ ਨਿਜਾਤ ਪਾ ਲਵੇ। ਤੁਸੀਂ ਬੰਦ ਕਰਨੇ ਹੈਗੇ ਆ, ਤੁਸੀਂ ਉਹ ਚੀਜ਼ਾਂ ਬੰਦ ਕਰੋ ਜਿਨ੍ਹਾਂ ਦੇ ਨਾਲ ਬਿਮਾਰੀ ਫੈਲਦੀ ਹੈ। gym ਦੇ ਵਿੱਚ ਰਹਿ ਕੇ ਕਦੀ ਕੋਈ ਵੀ ਬੰਦਾ ਬਿਮਾਰ ਨਹੀਂ ਹੋ ਸਕਦਾ। gym ਦਾ ਮੇਨ ਮੋਟਿਵ ਹੀ ਇਹ ਹੈਗਾ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਹੈਲਥ ਦੇ ਸਕੀਏ। ਤੁਸੀਂ ਮੈਨੂੰ ਇੱਕ ਵੀ ਇੱਦਾਂ ਦਾ ਨਿਕਾਲ ਕੇ ਦੇ ਦਿਓ ਆંકੜਾ ਜਿਹਦੇ ਵਿੱਚ ਕੋਈ gym ਦਾ ਕੋਈ ਹੈਲਥ ਰਿਲੇਟਡ ਕੋਈ ਬਾਡੀ ਬਿਲਡਰ, ਜੋ ਲੋਕ gym ਜਾ ਰਹੇ ਆ, ਉਹ ਲੋਕ ਬਿਮਾਰ ਪਏ, ਉਹਨਾਂ ਨੂੰ ਕਰੋਨਾ ਨਾਲ ਪ੍ਰੋਬਲਮ ਹੈ। ਜਿਮਸ ਦੇ ਵਿੱਚ ਆ ਕੇ ਤੁਹਾਡਾ ਇਮਿਊਨਿਟੀ ਲੈਵਲ ਹਾਈ ਹੁੰਦਾ ਹੈ, ਸਭ ਕੁਝ। ਬਟ ਸਰਕਾਰ ਨੇ ਉਹ ਚੀਜ਼ਾਂ ਬੰਦ ਕੀਤੀਆਂ ਹੋਈਆਂ ਜਿਹੜੀਆਂ ਪ੍ਰੋਗਰੈਸ ਕਰਦੀਆਂ ਹੈਗੀਆਂ। ਸਰਕਾਰ ਨੇ ਸਕੂਲ ਬੰਦ ਕਰ ਦਿੱਤੇ ਜਿਹੜਾ ਪ੍ਰੋਗਰੈਸ ਹੈ, ਬੱਚੇ ਬੇਕਾਰ ਕਰ ਦਿੱਤੇ। ਸਰਕਾਰ ਨੇ ਜਿਮਸ ਬੰਦ ਕਰ ਦਿੱਤੇ, ਤੁਹਾਡੀ ਹੈਲਥ ਡਾਊਨ ਹੋ ਰਹੀ ਹੈ, ਤੁਸੀਂ ਘਰ ਬੈਠੋਗੇ, ਤੁਸੀਂ ਵਰਕਆਊਟ ਨਹੀਂ ਕਰੋਗੇ। ਅਗਰ ਰੋਜ਼ ਦੀ ਸਵੇਰ ਦੀ ਸੈਰ ਨਾ ਅਗਰ ਬੰਦੇ ਠੀਕ ਹੋਣ ਲੱਗ ਗਏ, ਹਰ ਜਗ੍ਹਾ ਕਰਾਊਡ ਹੈ। ਤੁਸੀਂ ਠੀਕ ਹੈ, ਤੁਹਾਨੂੰ ਲੱਗ ਰਿਹਾ ਮਹਾਂਮਾਰੀ ਹੈ, ਮੇਰੀ ਅਪੀਲ ਹੈ ਸਰਕਾਰ ਤੋਂ ਕਿ ਉਹ ਸੋਸ਼ਲ ਡਿਸਟੈਂਸਿੰਗ ਦੇਵੇ। ਇੱਥੇ ਅੱਛੀ ਤਰ੍ਹਾਂ ਤੁਹਾਡਾ ਟੈਂਪਰੇਚਰ ਚੈੱਕ ਹੁੰਦਾ ਹੈ, ਤੁਹਾਨੂੰ ਇੱਥੇ ਅੱਛੀ ਤਰ੍ਹਾਂ ਟੇਕ ਕੇਅਰ ਕੀਤਾ ਜਾਂਦਾ ਹੈ, ਹਰ ਚੀਜ਼ ਦਾ ਬਿਊਰਾ ਪ੍ਰੋਪਰ ਸੈਨੀਟਾਈਜ਼ ਕੀਤਾ ਜਾਂਦਾ ਹੈ। ਹਰ ਚੀਜ਼ ਦਾ ਬਿਊਰਾ ਦੇਖਦੇ ਹੋਏ ਮੇਰੀ ਰਿਕੁਐਸਟ ਹੈ ਕਿ ਸਰਕਾਰ ਨੂੰ ਜਿਮਸ ਓਪਨ ਕੀਤੇ ਜਾਣ। ਅਗਰ ਜਿਮਸ ਨਹੀਂ ਓਪਨ ਹੁੰਦੇ ਆ, ਤਾਂ ਮੈਂ ਕਹਿੰਦੀ ਹਾਂ ਪੰਜਾਬ ਦੇ ਵਿੱਚ ਇਹ ਮਹਾਂਮਾਰੀ ਬਹੁਤ ਵੱਡਾ ਰੂਪ ਲੈ ਲੇਗੀ। ਸੋ ਮੈਂ ਇੱਕ ਮੈਂਬਰ ਹਾਂ ਰੈਂਪੇਜ gym the. I request to all, ਸਾਰੇ ਤੁਸੀਂ ਜਿੱਥੇ ਵੀ ਜਾਓਗੇ, ਹਰ ਇਨਸਾਨ ਤੁਹਾਨੂੰ ਇਹੀ ਰਿਕੁਐਸਟ ਕਰੇਗਾ ਕਿ ਤੁਸੀਂ ਹੈਲਥ ਨੂੰ ਪ੍ਰਮੋਟ ਕਰੋ, ਹੈਲਥ ਨੂੰ ਪ੍ਰਮੋਟ ਕਰੋ। ਕਰਾਊਡ ਨਹੀਂ ਹੈ, ਉਹਨਾਂ ਜਗ੍ਹਾ ਦੇ ਵਿੱਚ ਫੋਕਸ ਕਰੋ ਜਿੱਥੇ ਕਰਾਊਡ ਜ਼ਿਆਦਾ ਹੈ। ਠੇਕੇ ਬੰਦ ਕਰੋ, ਨਸ਼ੇ, ਜੂਏ ਖਾਨੇ, ਇਹ ਸਭ ਚੀਜ਼ਾਂ ਬੰਦ ਕਰੋ, ਥੀਏਟਰਸ ਬੰਦ ਕਰੋ, ਮਾਰਕੀਟ ਦੇ ਵਿੱਚ ਡਿਸਟੈਂਸਿੰਗ ਬਣਾਓ, ਉੱਥੇ ਜ਼ਿਆਦਾ ਤੋਂ ਜ਼ਿਆਦਾ ਆਪਣੀ ਸਿਕਿਉਰਿਟੀ ਤੈਨਾਤ ਕਰੋ। ਬਟ ਜਿਮਸ ਦਾ ਕੰਮ ਹੈ ਹੈਲਥ ਦੇਣਾ।
ਤਸਵੀਰਾਂ ਤੁਹਾਨੂੰ ਦਿਖਾਈਆਂ ਜਿੰਮਾਂ ਦੀਆਂ। ਜਿੰਮਾਂ ਦੇ ਜਿਹੜੇ ਓਨਰ ਨੇ, ਉਹਨਾਂ ਦੇ ਅੰਦਰ ਪੂਰਾ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਕਿ ਜਿੰਮਾਂ ਨੂੰ ਲੈ ਕੇ, ਕਿ ਜੇ ਸਰਕਾਰ ਨੇ gym ਬੰਦ ਕਰਨ ਲਈ ਕਹਿ ਦਿੱਤਾ ਹੈ ਤੇ ਉਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਜੇ ਸ- ਅ, ਚਾਹੇ ਤਾਂ ਉਹ ਰੈਂਟ ਦੇ ਵਿੱਚ ਰਾਹਤ ਦੇਣ ਜਾਂ ਬਿਜਲੀ ਦੇ ਬਿੱਲਾਂ ਦੇ ਵਿੱਚ ਰਾਹਤ ਦੇਣ। ਪਿਛਲੀ ਵਾਰ ਵੀ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਉਹਨਾਂ ਨੂੰ ਮਿਲੀ ਸੀ, ਇਸ ਕਰਕੇ ਥੋੜਾ ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਗੁੱਸਾ ਦੇਖਣ ਨੂੰ ਮਿਲ ਰਿਹਾ ਆ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ ਰਿਪੋਰਟ।